ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਬਤਵਾ। ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ। ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਤੋਂ ਤਰਨਤਾਰਨ ਦੀ ਇਸ ਜ਼ਿਮਨੀ ਚੋਣ 'ਚ ਜਿੱਤ ਹਾਸਲ ਕੀਤੀ ਹੈ ਤੇ ਇਸ ਜ਼ਿਮਨੀ ਚੋਣ ਦੀ ਜਿੱਤ ਦੇ ਹਾਲਾਤ ਕੀ ਨੇ, ਭਵਿੱਖ ਕੀ ਰਹੇਗਾ, ਔਰ ਜਿਵੇਂ ਕਿ ਇਸ ਜ਼ਿਮਨੀ ਚੋਣ ਨੂੰ 2027 ਦਾ ਸੈਮੀਫਾਈਨਲ ਕਿਹਾ ਜਾ ਰਿਹਾ ਸੀ, ਸੋ ਅੱਜ ਇਹਨਾਂ ਸਾਰੇ ਮਸਲਿਆਂ ਤੇ, ਸਮੀਕਰਨਾਂ ਤੇ, ਭਵਿੱਖ ਦੀ ਸਿਆਸਤ ਤੇ ਔਰ ਵੱਖ-ਵੱਖ ਪਾਰਟੀਆਂ ਦੇ ਪਰਫਾਰਮੈਂਸ ਕਿੱਦਾਂ ਦੀ ਰਹੀ, ਗਲਤੀਆਂ ਕੀ ਰਹੀਆਂ ਤੇ ਕੀ ਕੁਝ ਚੰਗਾ ਪੰਜਾਬ ਦੀ ਸਿਆਸਤ ਦੇ ਵਿੱਚ ਹੋਇਆ। ਅੱਧਾ ਘੰਟਾ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੰਦਾ ਕਿ 30 ਮਿੰਟਾਂ ਦੇ ਵਿੱਚ 2027 ਦੀ ਸਿਆਸੀ ਭਵਿੱਖ, 2027 ਦੀ ਸਿਆਸਤ ਕੀ ਰਹੇਗੀ, ਪਾਰਟੀਆਂ ਦੇ ਹਾਲਾਤ ਕੀ ਰਹਿ ਸਕਦੇ ਨੇ ਔਰ ਅੱਜ ਮੌਜੂਦਾ ਸਮੀਕਰਨ ਤਰਨਤਾਰਨ ਜ਼ਿਮਨੀ ਚੋਣ ਦੇ ਕੀ ਕੁਝ ਕਹਿ ਰਹੇ ਨੇ। ਅਗਲੇ 30 ਮਿੰਟ ਮੈਂ ਗੱਲ ਇਹਦੇ ਤੇ ਕਰੂੰਗਾ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਸੁਣਿਓ, ਚੰਗੀ ਲੱਗੇ ਕਮੈਂਟ ਵੀ ਕਰਿਓ, ਆਪਣੀ ਰਾਏ ਵੀ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇਹ ਕਹਿਣਾ ਵੀ ਪੈਂਦਾ ਕਿਉਂਕਿ ਪਿਆਰ ਤੁਸੀਂ ਬਹੁਤ ਕਰਦੇ ਹੋ, ਪਰ ਇੱਕ ਬੇਨਤੀ ਇਹ ਵੀ ਹੈ। ਖੈਰ, ਮਸਲੇ ਤੇ ਆਨਾ। ਓਵਰਆਲ ਜੇ ਮੈਂ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਨੇ ਜਿਹੜੀ ਜਿੱਤ ਹਾਸਲ ਕੀਤੀ ਹੈ, ਸਭ ਤੋਂ ਪਹਿਲਾਂ ਅੰਕੜਿਆਂ ਤੇ ਚੱਲਨੇ ਆ ਕਿ ਆਖਿਰਕਾਰ ਤਰਨਤਾਰਨ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਜਿੱਤੀ ਹੈ ਜਾਂ ਹਰਮੀਤ ਸੰਧੂ ਜਿੱਤੇ ਨੇ। ਹਾਲਾਂਕਿ ਇਹ ਦੋਵੇਂ ਗੱਲਾਂ ਇੱਕੋ ਨੇ, ਪਰ ਬਹੁਤ ਫਰਕ ਦੋਨਾਂ 'ਚ ਹੈ। ਉਹ ਕਿਉਂ, ਉਹ ਮੈਂ ਤੁਹਾਨੂੰ ਦੱਸਣਾ। ਆਮ ਆਦਮੀ ਪਾਰਟੀ ਨੂੰ ਜਿਹੜੀਆਂ ਅੱਜ ਨਤੀਜੇ ਆਏ ਨੇ, ਇਹਦੇ 'ਚ 42,649 ਵੋਟਾਂ ਪਈਆਂ ਨੇ। ਆਮ ਆਦਮੀ ਪਾਰਟੀ ਨੂੰ ਇਸ ਜ਼ਿਮਨੀ ਚੋਣ 'ਚ 42,649 ਵੋਟਾਂ ਪਈਆਂ ਨੇ, ਜਦਕਿ 2022 ਦੇ ਵਿੱਚ ਜਦੋਂ ਸਰਕਾਰ ਬਣੀ ਹੈ, ਉਦੋਂ ਸਰਕਾਰ ਨਹੀਂ ਸੀ, ਉਦੋਂ 52,935 ਵੋਟਾਂ, ਲਗਭਗ 10,500 ਵੋਟਾਂ, ਯਾਨੀ ਕਿ 10,000 ਤੋਂ ਜ਼ਿਆਦਾ ਵੋਟਾਂ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਇਸ ਹਲਕੇ 'ਚ ਹੋਇਆ। ਯਾਨੀ ਕਿ ਇੱਕ ਵੇਵ ਜਿਹੜੀ 2022 'ਚ ਚੱਲੀ, ਉਦੋਂ ਆਮ ਆਦਮੀ ਪਾਰਟੀ ਨੂੰ 52,000 ਵੋਟਾਂ ਪਈਆਂ, ਪਰ ਅੱਜ ਜਦੋਂ ਸਰਕਾਰ ਹੈ ਔਰ ਜ਼ਿਮਨੀ ਚੋਣਾਂ ਸਰਕਾਰਾਂ ਦੀਆਂ ਹੀ ਮੰਨੀਆਂ ਜਾਂਦੀਆਂ ਨੇ, ਸਾਰਾ ਤੰਤਰ ਮੰਤਰ ਜਿਵੇਂ ਕਿ ਕਿਹਾ ਗਿਆ, ਸਾਮ ਦਾਮ ਦੰਡ ਭੇਦ, ਸੱਚ ਝੂਠ, ਲੜਾਈ ਝਗੜਾ, ਉਹ ਸਾਰਾ ਕੁਝ ਕਰਨ ਤੋਂ ਬਾਅਦ ਵੀ 42,649 ਵੋਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ। ਤੇ ਇਹ ਤੁਸੀਂ ਆਪ ਸਮਝੋ ਕਿ ਚੰਗੇ ਸੰਕੇਤ ਨੇ ਆਮ ਆਦਮੀ ਪਾਰਟੀ ਲਈ ਜਾਂ ਮਾੜੇ। ਖੈਰ, ਅਕਾਲੀ ਦਲ ਦੀ ਗੱਲ ਕਰਨੀ ਹੈ ਕਿ ਅਕਾਲੀ ਦਲ ਨੂੰ 30,558 ਵੋਟਾਂ ਪਈਆਂ ਨੇ, ਜਦਕਿ 2022 ਦੇ ਵਿੱਚ ਵੀ ਅਕਾਲੀ ਦਲ ਨੂੰ 39,347 ਵੋਟਾਂ ਪਈਆਂ ਸੀ। ਦੂਜੇ ਨੰਬਰ ਤੇ ਉਦੋਂ ਵੀ ਅਕਾਲੀ ਦਲ ਹੀ ਸੀ, ਪਰ ਜਿਹੜਾ ਗੈਪ ਸੀ, ਜਿੱਤ ਹਾਰ ਦਾ ਜਿਹੜਾ ਗੈਪ ਸੀ, ਉਹ ਲਗਭਗ 13,000 ਦੇ ਆਸ-ਪਾਸ ਸੀ ਔਰ ਅੱਜ ਵੀ ਲਗਭਗ 12,500 ਦੇ ਆਸ-ਪਾਸ ਹੈ। ਯਾਨੀ ਕਿ ਇਸ ਹਲਕੇ 'ਚ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਕਾਰ ਗੈਪ ਬਹੁਤਾ ਜ਼ਿਆਦਾ ਨਾ 2022 ਚ ਰਿਹਾ, ਨਾ 2025 ਦੀ ਇਸ ਜ਼ਿਮਨੀ ਚੋਣ ਚ ਰਿਹਾ। ਪਰ ਇੱਕ ਜਿਹੜਾ ਪਰਸੈਪਸ਼ਨ ਅਕਾਲੀ ਦਲ ਨੂੰ ਲੈ ਕੇ ਬਣਿਆ ਸੀ ਕਿ ਅਕਾਲੀ ਦਲ ਪੰਜਾਬ ਦੀ ਸਿਆਸਤ ਤੋਂ ਖਤਮ ਹੋ ਗਿਆ, ਅਕਾਲੀ ਦਲ ਨੂੰ ਕੋਈ ਪੁੱਛ ਨਹੀਂ ਰਿਹਾ, ਅਕਾਲੀ ਦਲ ਦੇ ਟੋਟੇ ਟੋਟੇ ਹੋ ਗਏ, ਉਹ ਪਰਸੈਪਸ਼ਨ ਕਿਤੇ ਨਾ ਕਿਤੇ ਇਸ ਜ਼ਿਮਨੀ ਚੋਣ ਦੇ ਵਿੱਚ ਟੁੱਟਦਾ ਨਜ਼ਰ ਆਇਆ। ਇੱਕ ਤਗੜਾ ਕਮਬੈਕ, ਇੱਕ ਤਗੜੀ ਵਾਪਸੀ ਅਕਾਲੀ ਦਲ ਨੇ ਕੀਤੀ ਹੈ। ਉਹ ਕਿਉਂ, ਕਿਵੇਂ, ਉਹਦਾ ਅੱਗੇ ਕੀ ਅਸਰ ਪਏਗਾ, ਉਹਦੇ ਤੇ ਵੀ ਗੱਲ ਕਰਾਂਗੇ। ਪਹਿਲੇ ਮੈਂ ਇੱਕ ਓਵਰਆਲ ਗੱਲ ਕਰ ਰਿਹਾ। ਫਿਰ ਕਾਂਗਰਸ ਨੂੰ ਅੱਜ ਜੋ ਹਾਲਾਤ ਬਣੇ ਨੇ, ਉਹ ਇੱਕ ਵਿਚਾਰਨਯੋਗ ਹੈ ਕਿ ਜ਼ਮਾਨਤ ਜ਼ਬਤ ਕਾਂਗਰਸ ਦੀ ਆਖਰਕਾਰ ਕਿਉਂ ਹੋਈ। 15,078 ਵੋਟਾਂ ਕਾਂਗਰਸ ਨੂੰ ਪਈਆਂ, ਜਦਕਿ 2022 ਦੇ ਵਿੱਚ 26,535 ਵੋਟਾਂ ਪਈਆਂ ਸੀ। ਔਰ ਇਹ ਕਾਂਗਰਸ ਦਾ ਅੰਕੜਾ ਡੇ ਬਾਈ ਡੇ, ਡੇ ਬਾਈ ਡੇ ਇਸ ਹਲਕੇ 'ਚ ਕਿਉਂ ਡਾਊਨ ਹੋਇਆ? 2022 ਦੇ ਵਿੱਚ 26,535 ਉਦੋਂ ਅਗਨੀਹੋਤਰੀ ਸਾਹਿਬ ਸਿਟਿੰਗ ਐਮਐਲਏ ਸੀ, ਉਦੋਂ ਪਈਆਂ ਸੀ। ਫਿਰ ਜਦੋਂ ਲੋਕ ਸਭਾ ਦੀ ਇਲੈਕਸ਼ਨ ਆਈ, ਉਦੋਂ ਕਾਂਗਰਸ ਨੂੰ 20,193 ਵੋਟਾਂ ਪਈਆਂ, ਕੁਲਬੀਰ ਜੀਰਾ ਲੜ ਰਹੇ ਸੀ, ਪਰ ਉਦੋਂ ਇੱਕ ਪੰਥਕ ਵੇਵ ਸੀ ਭਾਈ ਅੰਮ੍ਰਿਤਪਾਲ ਦੀ, ਉਦੋਂ ਸਿਨੈਰੀਓ ਹੋਰ ਸੀ। ਅੱਜ 15,000 ਤੇ ਕਾਂਗਰਸ ਆ ਗਈ। ਇਹਦੇ ਪਿੱਛੇ ਰੀਜ਼ਨ ਕੀ ਹੈ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ? ਫਿਰ ਹੁਣ ਮੈਂ 2022 ਦੀ ਜਗ੍ਹਾ 2024 ਔਰ 2025 ਦਾ ਕੰਪੈਰੀਜ਼ਨ ਕਰਨਾ, ਯਾਨੀ ਕਿ ਪੰਥਕ ਲਹਿਰ ਦਾ। 44,703 ਵੋਟਾਂ ਤਰਨਤਾਰਨ ਹਲਕੇ ਤੋਂ, ਇਸ ਕਨਸਟੀਚੁਐਂਸੀ ਤੋਂ ਲੋਕ ਸਭਾ ਇਲੈਕਸ਼ਨ ਵੇਲੇ ਭਾਈ ਅੰਮ੍ਰਿਤਪਾਲ ਨੂੰ ਪਈਆਂ ਸੀ, ਜਦਕਿ ਅੱਜ ਭਾਈ ਮਨਦੀਪ ਨੂੰ ਇਹ ਵੋਟਾਂ 19,620 ਰਹਿ ਗਈਆਂ। ਇਹਦਾ ਰੀਜ਼ਨ ਕੀ ਹੈ? ਯਾਨੀ ਕਿ ਸਿੱਧੇ ਤੌਰ ਤੇ ਅਸੀਂ ਕਹੀਏ ਕਿ ਲਗਭਗ 25,000 ਵੋਟਾਂ ਘਟੀਆਂ, ਤੇ ਇਹਦਾ ਰੀਜ਼ਨ ਹੈ ਕੀ? ਕੀ ਇਹ ਮੰਨਿਆ ਜਾਏ ਕਿ ਇੱਕ ਫੇਸ ਵੱਡਾ, ਭਾਈ ਅੰਮ੍ਰਿਤਪਾਲ ਦਾ ਫੇਸ ਔਰ ਮਨਦੀਪ ਦੇ ਫੇਸ 'ਚ ਜ਼ਮੀਨ ਆਸਮਾਨ ਦਾ ਅੰਤਰ ਸੀ, ਜਾਂ ਹਾਲਾਤ ਕੁਝ ਹੋਰ ਬਣੇ ਨੇ, ਉਹ ਵੀ ਉਦੋਂ ਜਦੋਂ ਅਕਾਲੀ ਦਲ ਤੋਂ ਇੱਕ ਹਿੱਸਾ ਟੁੱਟ ਕੇ ਉਹ ਵੀ ਭਾਈ ਮਨਦੀਪ ਦੇ ਸਮਰਥਨ ਚ ਆਇਆ ਹੋਵੇ? ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਭਾਰਤੀ ਜਨਤਾ ਪਾਰਟੀ ਲਈ ਹੈ। ਭਾਰਤੀ ਜਨਤਾ ਪਾਰਟੀ 2022 ਚ ਇਕੱਲੇ ਇਲੈਕਸ਼ਨ ਲੜੀ, ਉਦੋਂ 1176, 1176 ਵੋਟਾਂ ਪਈਆਂ। ਫਿਰ 2024 ਦਾ ਇਲੈਕਸ਼ਨ ਆਇਆ, ਚੂੰਕਿ ਉਹ ਦੇਸ਼ ਦਾ ਇਲੈਕਸ਼ਨ ਸੀ, ਉਦੋਂ 8105 ਵੋਟਾਂ ਪਈਆਂ ਔਰ ਇਹ ਕਿਹਾ ਗਿਆ ਕਿ ਜੀ ਅਸੀਂ ਤੇ ਗ੍ਰਾਫ ਹੀ ਬਹੁਤ ਵਧਾ ਲਿਆ ਆਪਣਾ ਪੰਜਾਬ 'ਚ, ਅਸੀਂ ਤੇ ਵੋਟ ਪਰਸੈਂਟੇਜ ਦੇਖੋ ਭਾਰਤੀ ਜਨਤਾ ਪਾਰਟੀ ਦੀ ਕਿੰਨੀ ਵਧ ਗਈ, ਲਾਲਾ ਲਾਲਾ ਹੋ ਗਈ ਸਾਰੇ ਪਾਸੇ। ਉਹ ਇੱਕ ਵੱਖਰੀ ਗੱਲ ਹੈ ਕਿ 2019 ਦੇ ਵਿੱਚ ਦੋ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤੀ ਸੀ, ਸਨੀ ਦਿਓਲ ਵਾਲੀ ਤੇ ਸੋਮ ਪ੍ਰਕਾਸ਼ ਵਾਲੀ, ਪਰ ਉਹ ਸੀਟਾਂ ਗਵਾ ਕੇ ਜ਼ੀਰੋ ਤੇ ਆ ਗਈ। ਵੋਟ ਪਰਸੈਂਟੇਜ ਦਾ ਠੀਕਰਾ ਫੋੜਿਆ ਗਿਆ ਕਿ ਜੀ ਵੋਟ ਪਰਸੈਂਟੇਜ ਦਾ ਢੋਲ ਵਜਾਇਆ ਗਿਆ, ਪਰ ਅੱਜ 6239 ਤੇ, ਉਹ ਵੀ ਉਦੋਂ ਜਦੋਂ ਪਤਾ ਨਹੀਂ ਕਿੰਨੇ ਕੁ ਵੱਡੇ ਲੀਡਰ ਭਾਰਤੀ ਜਨਤਾ ਪਾਰਟੀ 'ਚ ਵੱਡੀ ਗਿਣਤੀ 'ਚ ਸ਼ਾਮਲ ਕਰਾਏ ਹੋਣ, ਦਿੱਲੀ ਦੇ ਮੁੱਖ ਮੰਤਰੀ ਪ੍ਰਚਾਰ ਕਰਨ ਆ ਰਹੇ, ਹਰਿਆਣੇ ਦੇ ਮੁੱਖ ਮੰਤਰੀ ਪ੍ਰਚਾਰ ਕਰਨ ਆ ਰਹੇ, ਕਈ ਨੈਸ਼ਨਲ ਲੀਡਰ ਪ੍ਰਚਾਰ ਕਰਨ ਆ ਰਹੇ, ਪਰ ਵੋਟਾਂ ਸਿਰਫ 6239 ਤੇ, ਯਾਨੀ ਕਿ ਜ਼ਮਾਨਤ ਜ਼ਬਤ ਹੋਈ ਹੈ। ਇਹ ਇੱਕ ਓਵਰਵਿਊ ਅੰਕੜਿਆਂ ਦਾ ਰਿਹਾ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ, ਇਹ 5 ਮਿੰਟਾਂ ਤੁਸੀਂ ਸਾਰਾ ਅੰਕੜੇ ਤੇ ਓਵਰਵਿਊ ਸਮਝਿਆ, ਤੇ ਹੁਣ ਮੈਂ ਕੱਲੀ ਕੱਲੀ ਗੱਲ ਤੇ ਆਉਂਗਾ ਕਿ ਆਖਿਰਕਾਰ ਇਹ ਸਿਨੈਰੀਓ ਬਣੇ ਕਿਉਂ ਨੇ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਆਮ ਆਦਮੀ ਪਾਰਟੀ ਦੀ।
ਤਰਨਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਕੀ ਬਿਹਤਰ ਹੈ? ਤਰਨਤਾਰਨ ਜ਼ਿਮਨੀ ਚੋਣ 'ਚ ਕੀ ਆਮ ਆਦਮੀ ਪਾਰਟੀ ਉਸ ਹਿਸਾਬ ਨਾਲ ਇਲੈਕਸ਼ਨ ਲੜੀ ਜਿਵੇਂ ਕਿ ਬਾਕੀ ਜ਼ਿਮਨੀ ਚੋਣਾਂ ਲੜੀਆਂ ਸੀ? ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ ਜਾਂ ਹਰਮੀਤ ਸੰਧੂ ਜਿੱਤੇ ਨੇ? ਕਿਉਂ ਕਿਸੇ ਆਮ ਆਦਮੀ ਪਾਰਟੀ ਦੇ ਭਮੱਕੜ ਨੂੰ, ਪੁਰਾਣੇ ਲੀਡਰ ਨੂੰ ਟਿਕਟ ਨਹੀਂ ਦਿੱਤੀ ਗਈ? ਇਹ ਬਹੁਤ ਸਾਰੇ ਸਮੀਕਰਨ ਨੇ। ਹਾਲਾਂਕਿ ਵੋਟ ਸ਼ੇਅਰ ਦੀ ਵੀ ਮੈਂ ਜੇ ਗੱਲ ਕਰਾਂ ਤੇ ਪਹਿਲਾਂ ਨਾਲੋਂ ਵੋਟ ਸ਼ੇਅਰ ਘਟਿਆ ਆਮ ਆਦਮੀ ਪਾਰਟੀ ਦੇ ਸੀਟ ਤੇ 2022 ਦੇ ਮੁਕਾਬਲੇ 2025। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ 2022 ਦੇ ਵਿੱਚ 52,935 ਵੋਟ ਪਏ ਸੀ ਔਰ 2025 ਦੀ ਇਸ ਜ਼ਿਮਨੀ ਚੋਣ 'ਚ 42,000 ਵੋਟ ਪਏ ਨੇ, ਯਾਨੀ ਕਿ 10,000 ਵੋਟ ਘਟ ਗਿਆ। ਉਹ ਵੀ ਉਦੋਂ ਜਦੋਂ ਤੁਹਾਡੇ ਕੋਲ ਕੋਈ ਲੀਡਰ ਨਾ ਹੋਵੇ। ਤੁਸੀਂ ਅਕਾਲੀ ਦਲ ਦਾ ਲੀਡਰ, ਤੁਸੀਂ ਵਿਨੇਬਿਲਟੀ ਕ੍ਰਾਈਟੇਰੀਆ ਵੇਖਿਆ ਤੇ ਉਹਨੂੰ ਚੱਕ ਕੇ ਤੁਸੀਂ ਲੈ ਕੇ ਆਏ। ਬਾਵਜੂਦ ਉਸਦੇ ਦੇਖੋ, ਹਰਮੀਤ ਸੰਧੂ ਜੇ ਅਕਾਲੀ ਦਲ ਤੋਂ ਆਏ ਤੇ ਆਪਣਾ ਕੈਡਰ ਲੈ ਕੇ ਆਏ ਹੋਣੇ ਥੋੜਾ ਬਹੁਤ। ਹਰ ਲੀਡਰ ਦੇ ਕੋਲ ਆਪਣਾ 5, 6, 7, 8 ਹਜ਼ਾਰ ਵੋਟ ਹੁੰਦਾ, ਯਾਨੀ ਉਹ ਵੋਟ ਵੀ ਆਇਆ। ਸੋ ਉਸ ਹਿਸਾਬ ਨਾਲ ਤੇ ਵੋਟ 60,000 ਤੋਂ ਉੱਤੇ ਜਾਣਾ ਚਾਹੀਦਾ ਸੀ, ਪਰ ਇਹ ਵੋਟ 42,000 ਰਹਿ ਗਿਆ। ਇਹ ਵੱਡਾ ਚਿੰਤਾ ਦਾ ਵਿਸ਼ਾ ਹੈ। ਦੂਜੀ ਵੱਡੀ ਗੱਲ ਸਰਕਾਰ ਹੈ। ਸਰਕਾਰਾਂ ਦੇ ਜ਼ਿਮਨੀ ਚੋਣਾਂ ਹੁੰਦੀਆਂ, ਇਹ ਮੰਨਿਆ ਜਾਂਦਾ ਹੈ। ਮੈਂ ਤੇ ਬਹੁਤ ਵੇਖੀਆਂ, ਚਾਹੇ ਜਲੰਧਰ ਦੀਆਂ ਸੀ ਜਾਂ ਬਾਕੀ ਦੇਖੀਆਂ। ਸੋ ਇਹ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਹੈ ਕਿ ਸਿਆਸਤ ਅੱਗੇ ਆਮ ਆਦਮੀ ਪਾਰਟੀ ਦੀ ਹੁਣ ਕੀ ਰਹੇਗੀ। ਦਰਅਸਲ ਆਮ ਆਦਮੀ ਪਾਰਟੀ ਇੱਕ ਫਾਰਮੂਲੇ ਤੇ ਪਿਛਲੇ 8 ਮਹੀਨੇ ਤੋਂ ਕੰਮ ਕਰ ਰਹੀ ਹੈ। 8 ਮਹੀਨੇ ਕਹਿ ਲਓ ਜਾਂ 1.5 ਸਾਲ ਤੋਂ ਕਹਿ ਲਓ, ਲੋਕ ਸਭਾ ਇਲੈਕਸ਼ਨ ਦੀ ਤਿਆਰੀ ਤੋਂ ਹੀ ਉਹ ਫਾਰਮੂਲਾ ਸ਼ੁਰੂ ਹੋ ਗਿਆ ਸੀ। ਉਹ ਸੀ ਦੂਜੀਆਂ ਪਾਰਟੀਆਂ ਦੇ ਲੀਡਰ ਲੈ ਕੇ ਆਓ ਤੇ ਉਹਨਾਂ ਨੂੰ ਚੋਣ ਜਿਤਾਓ। ਲੋਕ ਸਭਾ ਇਲੈਕਸ਼ਨ ਵੇਲੇ ਵੀ ਇਹੀ ਹੋਇਆ, ਕੁਝ ਲੀਡਰ ਬਾਹਰੋਂ ਲਿਆਏ ਗਏ, ਗੁਰਪ੍ਰੀਤ ਜੀਪੀ ਆਏ ਜਾਂ ਕਹਿ ਲਓ ਕਿ ਰਾਜਕੁਮਾਰ ਚੱਬੇਵਾਲ ਆਏ। ਇਸ ਤੋਂ ਇਲਾਵਾ ਵੀ ਕਈ ਹੋਰ ਲੀਡਰ ਜਿਹੜੇ ਉਹ ਬਾਹਰਲੇ ਲਿਆ ਕੇ ਕੁਝ ਕੈਬਨਿਟ ਮੰਤਰੀ ਲੜਾਏ ਗਏ। ਉਦੋਂ ਤੁਸੀਂ ਵੇਖਿਆ ਕਿ ਕਿਵੇਂ ਸਿਰਫ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਸੰਗਰੂਰ, ਹੁਸ਼ਿਆਰਪੁਰ ਤੇ ਅਨੰਦਪੁਰ ਸਾਹਿਬ ਆਈ। ਖੈਰ, ਇਸ ਤੋਂ ਬਾਅਦ ਹੁਣ ਵੱਡਾ ਮਸਲਾ ਆਂਦਾ ਹੈ ਕਿ ਹੁਣ ਅਗਲੀ ਤਿਆਰੀ ਕੀ ਹੈ। ਦੇਖੋ, ਆਮ ਆਦਮੀ ਪਾਰਟੀ ਇਸ ਜ਼ਿਮਨੀ ਚੋਣ ਤੋਂ ਬਾਅਦ ਇੱਕ ਗੱਲ ਤੇ ਸਮਝ ਗਈ ਹੈ ਕਿ ਹੁਣ 60-65 ਦੇ ਆਸ-ਪਾਸ ਜਿਹੜੇ ਐਮਐਲਏਸ ਫੇਸਿਸ ਨੇ ਉਹ ਚੇਂਜ ਹੋਣਗੇ ਔਰ ਇਹ ਕਵਾਇਦ ਹੁਣ ਤੋਂ ਹੀ ਸ਼ੁਰੂ ਹੋ ਜਾਏਗੀ। ਕਿਉਂ? ਜਦੋਂ ਕੋਡ ਲੱਗ ਜਾਏਗਾ ਉਦੋਂ ਸ਼ਾਇਦ ਆਮ ਆਦਮੀ ਪਾਰਟੀ ਉਸ ਸਿਨੈਰੀਓ 'ਚ ਜਾਂ ਉਹਨਾਂ ਹਾਲਾਤਾਂ 'ਚ ਨਹੀਂ ਹੋਏਗੀ ਕਿ ਕੋਈ ਉਹਨਾਂ ਕੋਲ ਆ ਸਕੇ। ਸੋ ਹੁਣ ਸਰਕਾਰ ਹੈ, ਸਰਕਾਰ ਦਾ ਡੰਡਾ ਤੰਤਰ ਚੱਲਦਾ ਹੈ। ਹੋਰ ਵੀ ਬਹੁਤ ਸਾਰੀਆਂ, ਜਿਵੇਂ ਸੈਂਟਰ ਦੀਆਂ ਸਰਕਾਰਾਂ ਏਜੰਸੀਆਂ ਵਰਤਦੀਆਂ, ਉਵੇਂ ਜਿਹੜੀਆਂ ਸਟੇਟ ਦੀਆਂ ਏਜੰਸੀਆਂ ਨੇ ਉਹ ਸਰਕਾਰਾਂ ਵਰਤ ਕੇ, ਜਿਵੇਂ ਸਾਮ ਦਾਮ ਦੰਡ ਭੇਦ, ਕੁਝ ਚੰਗੇ ਲੀਡਰ ਜਿਹੜੇ ਦੂਜੀਆਂ ਪਾਰਟੀਆਂ ਦੇ ਉਹਨੂੰ ਤੋੜ ਕੇ ਆਪਣੀ ਪਾਰਟੀਆਂ 'ਚ ਲੈ ਕੇ ਆਉਣ ਦੀ ਕੋਸ਼ਿਸ਼ ਹੋਏਗੀ। ਇਹ ਇੱਕ ਭਵਿੱਖ ਜਿਹੜਾ ਉਹ ਨਜ਼ਰ ਆ ਰਿਹਾ। ਇਹ ਠੀਕ ਉਸੇ ਫਾਰਮੂਲੇ ਤੇ ਕੰਮ ਕਰਦੇ ਹੈ, ਕਿਉਂਕਿ ਮੈਂ ਅੰਦਰ ਰਹਿ ਕੇ ਇਹ ਚੀਜ਼ ਸਮਝ ਗਿਆ, ਦੇਖਿਆ, ਇਹ ਉਸ ਫਾਰਮੂਲੇ ਤੇ ਕੰਮ ਕਰਦੇ ਜਿਵੇਂ ਕੋਈ ਪ੍ਰਾਈਵੇਟ ਲਿਮਿਟਿਡ ਕੰਪਨੀ 'ਚ ਤੁਸੀਂ ਸ਼ੁਰੂ ਕਰੋ, ਉਹਦੇ 'ਚ ਜਾਂ ਤੁਸੀਂ ਕੰਮ ਕਰ ਰਹੇ ਹੋ ਤੇ ਹੁੰਦਾ ਕਿ ਜਦੋਂ 2-3 ਸਾਲ ਕਿਸੇ ਮੁਲਾਜ਼ਮ ਨੂੰ ਜਾਂ ਤੁਹਾਡੇ EMPLOYEES ਜਿਹੜੇ ਹੁੰਦੇ ਤੇ ਉਹਨਾਂ ਬਹੁਤ ਯੂਜ਼ ਟੂ ਹੋ ਜਾਂਦੇ, ਇੱਕ ਐਂਟੀ ਇਨਕੰਬੈਂਸੀ ਹੋ ਜਾਂਦੀ ਹੈ ਤੇ ਉਹ ਮੁਲਾਜ਼ਮਾਂ ਨੂੰ ਜਾਂ EMPLOYEES ਨੂੰ ਚੇਂਜ ਕਰ ਦਿੰਦੀਆਂ ਕੰਪਨੀਆਂ। ਇਹ ਪਾਰਟੀ ਵੀ ਉਸੇ ਤਰ੍ਹਾਂ ਚੱਲਦੀ ਹੈ। ਦਿੱਲੀ 'ਚ ਵੀ ਇਹੀ ਹੋਇਆ, ਪੰਜਾਬ 'ਚ ਵੀ 2017 ਦੇ ਕੈਂਡੀਡੇਟ ਬਹੁਤੇ ਅਲੱਗ ਸੀਗੇ, 2022 ਦੇ ਹੋਰ ਰਹੇ। ਤੋਂ ਹੁਣ ਕਿਉਂਕਿ ਸਰਕਾਰ ਹੈ, ਕੰਮ ਦਾ ਲੇਖਾ ਜੋਖਾ ਲੈਣਾ, ਸੋ 22 ਤੋਂ ਬਾਅਦ 27 ਦੇ ਵਿੱਚ ਬਹੁਤੇ ਚਿਹਰੇ ਜਿਹੜੇ ਨੇ ਉਹ ਚੇਂਜ ਹੋਣਗੇ ਔਰ ਕਵਾਇਦ ਹੁਣ ਤੋਂ ਸ਼ੁਰੂ ਹੋ ਜਾਏਗੀ। ਇੱਕ ਹੋਰ ਜਿਹੜਾ ਆਮ ਆਦਮੀ ਪਾਰਟੀ ਦਾ ਫੈਕਟਰ ਇਸ ਪੂਰੀ ਸੀਟ ਤੇ ਚੱਲਿਆ, ਉਹ ਹੈ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਲਾਅ ਐਂਡ ਆਰਡਰ ਨੂੰ ਲੈ ਕੇ, ਪੁਲਿਸੀਆ ਤੰਤਰ ਨੂੰ ਲੈ ਕੇ ਹੋਈਆਂ ਔਰ ਚੂੰਕਿ ਸਰਕਾਰ ਨੇ ਆਪਣਾ ਸਾਰਾ ਤਾਮਾ ਝਾਮਾ ਇੱਥੇ ਲਾਇਆ ਸੀ, ਸੋ ਇਹ ਸੀਟ ਜਿੱਤੀ ਜ਼ਰੂਰ ਹੈ, ਪਰ ਮੈਂ ਇਹ ਕਹੂੰਗਾ ਕਿ ਆਮ ਆਦਮੀ ਪਾਰਟੀ ਨੁਕਸਾਨ 'ਚ ਹੈ। ਮੇਰਾ ਨਿੱਜੀ ਇਹ ਵਿਸ਼ਲੇਸ਼ਣ ਹੈ ਕਿ ਜੋ ਵੋਟ 60,000 ਹੋਣੀ ਚਾਹੀਦੀ ਸੀ, ਕਿਉਂਕਿ 52,000 ਤੇ ਪਿਛਲੀ ਵਾਰ ਪਈ, ਹਰਮੀਤ ਸੰਧੂ ਆਪਣੀ ਵੀ ਥੋੜੀ ਲੈ ਕੇ ਆਏ ਹੋਣਗੇ ਅਕਾਲੀ ਦਲ ਦਾ ਕੈਡਰ ਤੋੜ ਕੇ, ਕਿ ਆਮ ਆਦਮੀ ਪਾਰਟੀ ਦੇ ਪੁਰਾਣੇ ਵੋਲੰਟੀਅਰ ਜੋ 22 ਚ ਨਾਲ ਚੱਲੇ ਸੀ, ਇਹਦਾ ਮਤਲਬ ਉਹ ਨਾਲ ਨਹੀਂ ਚੱਲੇ। ਬਹੁਤ ਹੱਦ ਤੱਕ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਇਆ ਇਸ ਸੀਟ ਤੇ। ਸੋ ਕੀ ਇਹ ਇੱਕ ਵੱਡੀ ਵਜ੍ਹਾ ਰਹੀ ਹੈ ਇਸ ਅੰਕੜੇ ਦੀ ਜਿਹੜਾ ਕਿ 42,649 ਤੇ ਪਹੁੰਚੇ ਜਾਂ ਕੁਝ ਹੋਰ? ਇਹ ਰਹੀ ਗੱਲ ਆਮ ਆਦਮੀ ਪਾਰਟੀ ਦੀ ਓਵਰਆਲ। ਹੁਣ ਆਮ ਆਦਮੀ ਪਾਰਟੀ ਦੀ ਓਵਰਆਲ ਗੱਲ ਦੇ ਵਿੱਚ ਇੱਕ ਚੀਜ਼ ਹੋਰ ਮੈਂ ਇੱਥੇ ਜੋੜਨੀ ਚਾਹੂੰਗਾ ਕਿ ਆਮ ਆਦਮੀ ਪਾਰਟੀ ਜਿਸ ਵਿਕਾਸ ਕਾਰਜਾਂ ਨੂੰ ਲੈ ਕੇ ਵੋਟ ਮੰਗ ਰਹੀ ਸੀ, ਕਿ ਉਹ ਵਾਅਦੇ ਹੁਣ ਪੂਰੇ ਹੋਣਗੇ? ਕਿ ਜਲੰਧਰ ਵੈਸਟ ਦੇ ਵਿੱਚ ਜੋ ਵਾਅਦੇ ਕੀਤੇ ਗਏ ਸੀ ਉਹ ਪੂਰੇ ਹੋਏ? ਕਿ ਜੋ ਗਿੱਦੜਬਾਹੇ 'ਚ ਕੀਤੇ ਗਏ ਸੀ, ਜੋ ਡੇਰਾ ਬਾਬਾ ਨਾਨਕ ਕੀਤੇ ਗਏ ਸੀ, ਜੋ ਚੱਬੇਵਾਲ 'ਚ ਕੀਤੇ ਗਏ ਸੀ ਜਾਂ ਜੋ ਬਰਨਾਲੇ 'ਚ ਕੀਤੇ ਗਏ ਸੀ, ਉਹ ਸਾਰੇ ਵਾਅਦੇ ਪੂਰੇ ਹੋਏ? ਤੇ ਕੀ ਹੁਣ ਤਰਨਤਾਰਨ 'ਚ ਵੀ ਉਹ ਵਾਅਦੇ ਪੂਰੇ ਹੋਣਗੇ? ਇਹ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਹੈ ਜਾਂ ਕਹਿ ਲਓ ਕਿ ਇੱਕ ਵੱਡਾ ਲਿਟਮਸ ਟੈਸਟ ਆਮ ਆਦਮੀ ਪਾਰਟੀ ਦਾ ਹੋਏਗਾ। ਪਰ ਅੱਜ ਦੇ ਨਤੀਜੇ ਭਾਵੇਂ ਜਿੱਤ ਹੈ, ਪਰ ਇਹ ਪੂਰੀ ਜਿੱਤ ਨਹੀਂ ਹੈ। ਆਮ ਆਦਮੀ ਪਾਰਟੀ ਨੂੰ 27 ਲਈ ਬਹੁਤ ਕੰਮ ਕਰਨਾ ਪਏਗਾ, ਰਣਨੀਤੀ ਚੇਂਜ ਕਰਨੀ ਪਏਗੀ, ਤਾਂ ਜਾ ਕੇ 27 ਦੀ ਰਾਹ ਥੋੜੀ ਜਿਹੀ ਸੌਖੀ ਹੁੰਦੀ ਨਜ਼ਰ ਆਏਗੀ। ਹੁਣ ਆਉਂਦੇ ਹਾਂ ਦੂਜੀ ਪਾਰਟੀ, ਸ਼੍ਰੋਮਣੀ ਅਕਾਲੀ ਦਲ। ਇਸ ਜ਼ਿਮਨੀ ਚੋਣ ਦੇ ਵਿੱਚ ਮੈਂ ਕਹੂੰਗਾ ਕਿ ਇੱਕ ਆਈ ਕੈਚਰ ਜਾਂ ਕਹਿ ਲਓ ਕਿ ਇਸ ਜ਼ਿਮਨੀ ਚੋਣ ਦੀ ਸਭ ਤੋਂ ਵੱਡਾ ਅਚੀਵਰ ਜੇ ਕੋਈ ਪਾਰਟੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ। ਮੈਂ ਪਹਿਲਾਂ ਵੀ ਕਈ ਵਾਰੀ ਪਿਛਲੇ ਕੁਝ ਦਿਨਾਂ 'ਚ ਇਹ ਗੱਲ ਕਹੀ ਹੈ ਕਿ ਇੱਕ ਚੰਗਾ ਪ੍ਰਦਰਸ਼ਨ ਅਕਾਲੀ ਦਲ ਦਾ ਰਹੇਗਾ ਔਰ ਉਹ ਸਾਰਿਆਂ ਨੂੰ ਹੈਰਾਨ ਕਰੇਗਾ, ਤੇ ਹੋਇਆ ਵੀ ਹੈ। ਅਕਾਲੀ ਦਲ ਨੇ ਜੋ ਇੱਕ ਕਮਬੈਕ ਕੀਤਾ, ਇੱਕ ਤੇ ਕੈਂਡੀਡੇਟ ਉਹਨਾਂ ਦਾ ਆਪਣਾ ਨਹੀਂ ਸੀ, ਕਿਉਂਕਿ ਉਹਨਾਂ ਦਾ ਪੁਰਾਣਾ ਕੈਂਡੀਡੇਟ ਤੇ ਚਲਾ ਗਿਆ ਆਮ ਆਦਮੀ ਪਾਰਟੀ ਦੇ ਵਿੱਚ। ਉਹ ਕੈਂਡੀਡੇਟ ਜਿਹੜਾ ਉਹ ਉਹਨਾਂ ਦਾ ਆਪਣਾ ਨਹੀਂ ਸੀ, ਉਹ ਬਾਹਰੋਂ ਲੈ ਕੇ ਆਏ ਜਾਂ ਕਹਿ ਲਓ ਕਿ ਇੱਕ ਜਿਹੜਾ ਗਰੁੱਪ ਧਰਮੀ ਫੌਜੀ ਪਰਿਵਾਰ ਵਾਲਾ ਗੱਲ ਕਹੀ ਗਈ, ਉਹ ਕਿਤੇ ਨਾ ਕਿਤੇ ਰਿਹਾ। ਔਰ ਐਸੇ ਕਰਕੇ ਮੈਂ ਕਹਿ ਸਕਣਾ ਕਿ ਇਸ ਪੂਰੀ ਜ਼ਿਮਨੀ ਚੋਣ 'ਚ ਇੱਕ ਡਬਲ ਮਿਹਨਤ ਕਰਨੀ ਪੈ ਜਾਂਦੀ ਹੈ ਜਦੋਂ ਤੁਸੀਂ ਆਪਣੇ ਕੈਡਰ ਤੋਂ ਬਾਹਰ ਦਾ ਬੰਦਾ ਲਿਆਂਦੇ ਹੋ। ਇੱਕ ਦੂਜਾ ਜਿਹੜਾ ਇੱਕ ਸਭ ਤੋਂ ਵੱਡੀ ਗੱਲ ਸੀ, ਜੋ ਅੱਜ ਤੋਂ ਸਾਲ ਪਹਿਲੇ ਅਕਾਲੀ ਦਲ ਦੇ ਹਾਲਾਤ ਬਣੇ। ਦੇਖੋ, ਹਾਲਾਤ ਅਕਾਲੀ ਦਲ ਦੇ 17 ਤੋਂ ਬਾਅਦ ਅਸੀਂ ਲਗਾਤਾਰ ਵੇਖੇ, ਇੱਕ ਡਾਊਨਫਾਲ ਜਿਹੜਾ ਅਕਾਲੀ ਦਲ ਦੇ ਵਿੱਚ ਰਿਹਾ। ਕਈ ਲੀਡਰ ਚਲੇ ਗਏ, ਬੀਜੇਪੀ ਨਾਲ ਅਲਾਇੰਸ ਨਹੀਂ ਰਿਹਾ, ਕਿਉਂਕਿ ਪਹਿਲਾਂ ਬੀਜੇਪੀ ਨਾਲ ਮਿਲ ਕੇ ਸਰਕਾਰਾਂ ਬਣਦੀਆਂ ਸੀ, ਪਰ ਹੁਣ ਬੀਜੇਪੀ ਨਾਲ ਅਲਾਇੰਸ ਨਹੀਂ ਰਿਹਾ। ਫਿਰ ਬੇਅਦਬੀ ਵਾਲੇ ਮਸਲਿਆਂ ਨੂੰ ਲੈ ਕੇ ਜੋ ਪਿਛਲੇ ਸਾਲ ਦਸੰਬਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਇਆ, ਉਸ ਤੋਂ ਬਾਅਦ ਇੱਕ ਵੱਡਾ ਸੈਟਬੈਕ ਅਕਾਲੀ ਦਲ ਨੂੰ ਲੱਗਿਆ ਔਰ ਇਹ ਮੰਨਿਆ ਗਿਆ ਕਿ ਬਸ ਹੁਣ ਅਕਾਲੀ ਦਲ ਤੇ ਖਤਮ।
ਫਿਰ ਉਸ ਤੋਂ ਬਾਅਦ ਇੱਕ ਵੱਡਾ ਇਨਸੀਡੈਂਟ ਹੁੰਦਾ ਕਿ ਦੋ ਅਕਾਲੀ ਦਲ ਬਣ ਗਏ। ਗਿਆਨੀ ਹਰਪ੍ਰੀਤ ਸਿੰਘ ਨੇ ਕੁਝ ਲੀਡਰ, ਚਾਹੇ ਉਹ ਜਿੰਨੇ ਪੁਰਾਣੇ ਅਕਾਲੀ ਦਲ ਦੇ ਨਾਲ ਟਕਸਾਲੀ ਲੀਡਰ ਸੀ, ਉਹ ਚਲੇ ਗਏ ਤੇ ਇੱਕ ਵੱਡਾ ਜਾਂ ਕਹਿ ਲਈਏ ਕਿ ਇੱਕ ਵੱਖਰਾ ਅਕਾਲੀ ਦਲ ਬਣਾ ਲਿਆ। ਉਹਦਾ ਵੀ ਅਸਰ ਬਹੁਤਾ ਐਤਕੀ ਨਜ਼ਰ ਨਹੀਂ ਆਇਆ। ਬਾਵਜੂਦ ਉਸ ਦੇ ਇੱਕ ਨਾਰਾਜ਼ਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸੀ ਕਿ ਪ੍ਰਧਾਨਗੀ ਛੱਡਦੇ ਨਹੀਂ, ਪ੍ਰਧਾਨਗੀ ਕਿਸੇ ਨੂੰ ਦਿੰਦੇ ਨਹੀਂ, ਜੇ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇਣ ਤੇ ਅਕਾਲੀ ਦਲ ਮਜ਼ਬੂਤ ਹੋ ਜਾਏਗਾ। ਪਰ ਉਹ ਕਰਨ ਦੀ ਥਾਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ। ਮਜ਼ਬੂਤ ਕਿਵੇਂ ਕੀਤਾ? ਜੋ ਹੜ੍ਹਾਂ ਵਾਲੇ ਹਾਲਾਤ ਬਣੇ, ਉਹਦੇ 'ਚ ਸੁਖਬੀਰ ਬਾਦਲ ਲਗਾਤਾਰ ਪੂਰੇ ਪੰਜਾਬ 'ਚ ਵਿਚਰੇ। ਇੱਕ ਸੁਖਬੀਰ ਬਾਦਲ ਨੇ ਵਿਚਰਨ ਦੇ ਨਾਲ ਨਾਲ ਲੋਕਾਂ ਦੀ ਮਦਦ ਕੀਤੀ, ਹਾਲਾਂਕਿ ਉਹਦੇ ਤੇ ਕਈ ਕਿੰਤੂ ਪਰੰਤੂ ਵਿਰੋਧੀਆਂ ਨੇ ਕੀਤੇ, ਪਰ ਉਹ ਇੱਕ ਮੈਸੇਜ ਗਿਆ। ਦੂਜਾ ਜਿਹੜਾ ਸਭ ਤੋਂ ਵੱਡਾ ਮਸਲਾ ਰਿਹਾ ਕਿ ਇਸ ਜ਼ਿਮਨੀ ਚੋਣ ਦੀ ਸਾਰੀ ਕਮਾਨ ਸੁਖਬੀਰ ਬਾਦਲ ਨੇ ਆਪਣੀ ਟੀਮ ਨੂੰ ਦਿੱਤੀ ਹੋਈ ਸੀ। ਟੀਮ ਮੈਂ ਇਸ ਕਰਕੇ ਕਹਿ ਰਿਹਾ ਕਿ ਅਕਾਲੀ ਦਲ ਦੇ ਵਿੱਚ ਨਾ ਜੋ ਲੋਕ ਛੱਡ ਕੇ ਗਏ, ਉਹ ਇਹ ਗੱਲ ਕਹਿੰਦੇ ਸੀ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਚਾਰ ਪੰਜ ਬੰਦੇ ਉਹਨਾਂ ਦੇ ਨਾਲ ਹੁੰਦੇ ਆ ਔਰ ਕਿਤੇ ਨਾ ਕਿਤੇ ਉਹੀ ਨੁਕਸਾਨ ਕਰ ਰਹੇ ਆ। ਪਰ ਮੈਂ ਮੰਨੂਗਾ ਕਿ ਉਹੀ ਨੇੜਲੇ ਬੰਦਿਆਂ ਨੇ ਜੋ ਇੱਕ ਕਮਾਨ ਸੰਭਾਲੀ, ਜਿਸ ਕਰਕੇ ਸ਼ਾਇਦ ਇਸ ਪਰਫਾਰਮੈਂਸ ਤੇ ਅਕਾਲੀ ਦਲ ਆਇਆ। ਡਾਕਟਰ ਦਲਜੀਤ ਸਿੰਘ ਚੀਮਾ ਨੂੰ ਓਵਰਆਲ ਕਮਾਨ ਉਸ ਹਲਕੇ ਦੀ ਦਿੱਤੀ ਗਈ ਸੀ ਔਰ ਉਹ ਲਗਾਤਾਰ ਉੱਥੇ ਕੰਮ ਸਾਂਭ ਰਹੇ ਸੀ। ਐਨ ਕੇ ਸ਼ਰਮਾ ਨੂੰ ਤਰਨਤਾਰਨ ਸ਼ਹਿਰ ਦੀ ਕਮਾਨ ਦਿੱਤੀ ਹੋਈ ਸੀ, ਉਹ ਲਗਾਤਾਰ ਉੱਥੇ ਕੰਮ ਕਰ ਰਹੇ ਸੀ। ਬਾਵਜੂਦ ਉਸਦੇ ਕਈ ਟੀਮਾਂ ਇਹਨਾਂ ਦੀਆਂ ਲਗਾਤਾਰ ਲੱਗੀਆਂ ਹੋਈਆਂ ਸੀ। ਸੋ ਇੱਕ ਕੈਂਡੀਡੇਟ ਦਾ ਆਪਣਾ, ਹਾਲਾਂਕਿ ਕੈਂਡੀਡੇਟ ਦੇ ਪਰਿਵਾਰ ਨੂੰ ਲੈ ਕੇ ਜਾਂ ਅੰਮ੍ਰਿਤਪਾਲ ਬਾਠ ਨੂੰ ਲੈ ਕੇ ਕਈ ਸਵਾਲ ਜਿਹੜੇ ਨੇ ਉਹ ਖੜ੍ਹੇ ਕੀਤੇ ਲੋਕਾਂ ਨੇ, ਪਰ ਸਵਾਲ ਵੱਡਾ ਹੈ ਕਿ ਜਿਹੜਾ ਬੰਦਾ ਰਸੂਖਦਾਰ ਹੋਵੇ। ਹੁਣ ਹਰਮੀਤ ਸੰਧੂ ਅੰਮ੍ਰਿਤਪਾਲ ਬਾਠ ਨੂੰ ਨਾਲ ਲੈ ਕੇ ਤੁਰਦੇ ਹੁੰਦੇ ਸੀ, ਅੱਜ ਵੱਖਰੇ ਹੋ ਗਏ, ਇਹ ਇੱਕ ਸਿਨੈਰੀਓ ਹੈ। ਖੈਰ, ਸੋ ਕੁੱਲ ਮਿਲਾ ਕੇ ਮੈਂ ਅਕਾਲੀ ਦਲ ਨੂੰ ਇੱਕ ਬੈਸਟ ਪਰਫਾਰਮਰ ਕਹੂੰਗਾ ਇਸ ਇਲੈਕਸ਼ਨ ਦਾ। ਐਕਚੁਅਲ ਚ ਬੈਸਟ ਪਰਫਾਰਮਰ ਜੇ ਕੋਈ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੇ ਜੋ ਹੁਣ ਕੀਤਾ ਜਾਂ ਜੋ ਇਹ ਨਤੀਜੇ ਨੇ, ਉਹ ਕਹਿੰਦੇ ਨੇ ਕਿ हमारे पास तो खोने को कुछ था ही नहीं, जो है वो हमने पाया ही है। तो ਉਹ ਸਿਚੁਏਸ਼ਨ ਅਕਾਲੀ ਦਲ ਦੀ ਹੋਈ ਹੈ, ਯਾਨੀ ਕਿ ਅਕਾਲੀ ਦਲ ਜਿਸ ਹਾਸ਼ੀਏ ਤੇ ਚਲਾ ਗਿਆ ਸੀ ਜਾਂ ਕਹਿ ਲਈਏ ਕਿ ਜੋ ਹਾਲਾਤ ਦੇਖੋ, ਚਾਰ ਜ਼ਿਮਨੀ ਚੋਣਾਂ ਪਿੱਛੇ ਉਹਨਾਂ ਨੇ ਨਹੀਂ ਲੜੀਆਂ, ਉਹ ਸਿੱਧਾ ਕਹਿ ਗਏ ਸੀ ਅਸੀਂ ਨਹੀਂ ਲੜਨੀਆਂ, ਪਰ ਇਹ ਲੜੇ ਔਰ ਦੂਜੇ ਨੰਬਰ ਤੇ ਆ ਗਏ ਔਰ ਇੱਕ ਚੰਗੀ ਫਾਈਟ ਦਿੱਤੀ ਹੈ। ਸੋ ਮੈਂ ਇੱਕ ਮੰਨੂਗਾ ਕਿ 2027 ਦੇ ਵਿੱਚ ਅਕਾਲੀ ਦਲ ਦੇ ਲਈ ਮੈਨੂੰ ਲੱਗਦਾ ਕਿ ਹੁਣ ਲੀਡਰ ਬਹੁਤੇ ਕੁਝ ਵਾਪਸੀ ਕਰਨਗੇ ਜਿਹੜੇ ਨਵੇਂ ਅਕਾਲੀ ਦਲ ਤੋਂ ਨੇ, ਕੁਝ ਹੋਰ ਨਵੇਂ ਲੀਡਰ ਹੁਣ ਅਕਾਲੀ ਦਲ ਨਾਲ ਜੁੜਨਗੇ, ਕਿਉਂਕਿ ਇਹ ਗੱਲ ਚਾਹੇ ਹੁਣ ਪਿੱਛੇ ਪੀਯੂ ਦਾ ਮਸਲਾ ਉੱਠਿਆ, ਉਹ ਤੋਂ ਬਾਅਦ ਵੀ, ਇਸ ਤੋਂ ਪਹਿਲਾਂ ਵੀ ਜਦੋਂ ਪਾਣੀਆਂ ਦੇ ਮਸਲੇ ਦੀ ਪਿੱਛੇ ਗੱਲ ਹੋਈ ਤੇ ਕਿਹਾ ਗਿਆ ਕਿ ਰੀਜਨਲ ਪਾਰਟੀ ਦੀ ਲੋੜ ਹੈ। ਤੇ ਕੀ ਹੁਣ ਰੀਜਨਲ ਪਾਰਟੀ ਮਜ਼ਬੂਤ ਹੋਏਗੀ, ਇਹ ਇੱਕ ਵੱਡਾ ਸਵਾਲ ਹੈ। ਪਰ ਕੁੱਲ ਮਿਲਾ ਕੇ ਬੈਸਟ ਪਰਫਾਰਮਰ ਜਾਂ ਕਹਿ ਲਈਏ ਕਿ ਬੈਸਟ ਅਚੀਵਰ ਜਾਂ ਮੈਂ ਸਿੱਧੇ ਤੌਰ ਤੇ ਕਹਿ ਲਾਂ ਕਿ ਅਕਾਲੀ ਦਲ ਮਜ਼ਬੂਤ ਹੋਇਆ। ਔਰ ਸਭ ਤੋਂ ਵੱਡੀ ਗੱਲ, ਸੁਖਬੀਰ ਸਿੰਘ ਬਾਦਲ ਨੇ ਆਪਣੀ ਇਮੇਜ ਨੂੰ ਬਹੁਤ ਪਾਲਿਸ਼ ਕੀਤਾ ਇਸ ਪੂਰੇ ਇਲੈਕਸ਼ਨ ਦੇ ਵਿੱਚ, ਜੋ ਇੱਕ ਢਾਹ ਲੱਗ ਗਈ ਸੀ। ਔਰ ਨਿੱਜੀ ਤੌਰ ਤੇ ਬਤੌਰ ਪੱਤਰਕਾਰ ਮੈਂ ਜੋ ਇੱਕ ਚੀਜ਼ ਦੇਖੀ ਹੈ ਕਿ ਪਹਿਲਾਂ ਕਦੇ ਸੁਖਬੀਰ ਬਾਦਲ ਜੇ ਕੋਈ ਇੰਟਰਵਿਊ ਕਰਦੇ ਹੁੰਦੇ ਸੀ, ਉਹਦੇ 'ਚ ਕੋਈ ਇੱਦਾਂ ਦਾ ਲੂਪ ਹੋਲ ਛੱਡ ਜਾਂਦੇ ਸੀ, ਉਹ ਬਹੁਤ ਵਾਇਰਲ ਹੁੰਦਾ ਸੀ।
ਨੈਗੇਟਿਵ ਤੌਰ ਤੇ। ਪਰ ਐਤਕੀ ਮੈਂ 5, 6, 7 ਜਿਹੜੇ ਇੰਟਰਵਿਊਜ਼ ਕੁਝ ਸੁਖਬੀਰ ਬਾਦਲ ਨੇ ਕੀਤੇ, ਇੱਕ ਚੰਗਾ ਮੈਸੇਜ ਉਹਨਾਂ ਤੋਂ ਦੇਣ ਦੀ ਕੋਸ਼ਿਸ਼ ਔਰ ਇੱਕ ਵਿਜ਼ਨਰੀ ਲੀਡਰ ਦਾ ਵਿਜ਼ਨ ਸੁਖਬੀਰ ਬਾਦਲ ਨੇ ਕਿਤੇ ਨਾ ਕਿਤੇ ਉਹਨਾਂ ਸਾਰੇ ਇੰਟਰਵਿਊਜ਼ ਵੀ ਆਪਣਾ ਬਣਾਉਣ ਦਾ ਕੋਸ਼ਿਸ਼ ਕੀਤੀ ਹੈ ਕਿ ਪੰਜਾਬ 'ਚ ਅਸੀਂ 10 ਸਾਲ ਕੀ ਕੀਤਾ ਸੀ, ਮੇਰਾ ਵਿਜ਼ਨ ਕੀ ਹੈ, ਪੰਜਾਬ 'ਚ ਕਿਵੇਂ ਅੱਗੇ ਜਾਇਆ ਜਾ ਸਕਦਾ, ਬਿਜ਼ਨਸ ਨੂੰ ਕਿਵੇਂ ਵਧਾਇਆ ਜਾ ਸਕਦਾ, ਡਿਵੈਲਪਮੈਂਟ ਕਿਵੇਂ ਹੋ ਸਕਦਾ ਹੈ, ਰੈਵਨਿਊ ਕਿਵੇਂ ਕਲੈਕਟ ਕੀਤਾ ਜਾ ਸਕਦਾ। ਸੋ ਉਹ ਇੱਕ ਪਰਸੈਪਸ਼ਨ ਦੇਣ ਦੀ ਕੋਸ਼ਿਸ਼ ਸੁਖਬੀਰ ਬਾਦਲ ਨੇ ਕੀਤੀ ਹੈ। ਖੈਰ, ਕੁੱਲ ਮਿਲਾ ਕੇ ਮੈਂ ਇੱਕ ਵਾਰ ਫਿਰ ਅਖੀਰ ਚ ਕਹੂੰਗਾ ਕਿ ਸੰਭਾਵਨਾਵਾਂ ਅਕਾਲੀ ਦਲ ਲਈ ਅੱਗੇ ਲਈ ਵੱਧ ਗਈਆਂ ਨੇ, ਪਰ ਹੁਣ ਸੰਭਾਵਨਾ ਇਹ ਇਕੱਲੇ ਜਾਂ ਕਿਸੇ ਦੇ ਨਾਲ, ਪਰ ਅੱਜ ਦੀ ਸਿਚੁਏਸ਼ਨ ਦੇ ਵਿੱਚ ਬਾਰਗੇਨ ਕਪੈਸਿਟੀ ਦੇ ਵਿੱਚ ਅਕਾਲੀ ਦਲ ਬੀਜੇਪੀ ਨਾਲ ਜੇ ਜਾਂਦਾ ਹੈ ਤੇ ਚੰਗੀ ਕਪੈਸਿਟੀ 'ਚ ਹੈ। ਹੁਣ ਸਵਾਲ ਵੱਡਾ ਹੈ ਕਿ ਕਿਉਂ ਹੈ ਇਹ। ਮੈਂ ਭਵਿੱਖ ਵਾਲੀ ਸਿਆਸਤ ਤੇ ਜਦੋਂ ਅਖੀਰ 'ਚ ਗੱਲ ਕਰੂੰਗਾ, ਉਹਦੇ ਤੇ ਦੱਸੂੰਗਾ ਕਿ ਕਿਵੇਂ ਅਕਾਲੀ ਦਲ ਔਰ ਬੀਜੇਪੀ ਦੇ ਕੰਪੈਰੀਜ਼ਨ ਵਿੱਚ ਦੇਖਿਆ ਜਾਏ ਤੇ ਹਾਲਾਤ ਕੀ ਬਣਦੇ ਨਜ਼ਰ ਆ ਰਹੇ ਨੇ। ਖੈਰ, ਅਗਲੀ ਗੱਲ ਵਾਰਿਸ ਪੰਜਾਬ ਦੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਦੀ ਪਾਰਟੀ 2024 ਦੇ ਵਿੱਚ ਹੋਂਦ 'ਚ ਆਉਂਦੀ ਹੈ, ਲੋਕ ਸਭਾ ਇਲੈਕਸ਼ਨ ਲੜਦੀ ਹੈ, ਇੱਕ ਸੀਟ ਤਰਨਤਾਰਨ ਵਾਲੀ, ਫਿਰ ਜਿਹੜੇ ਖਾਲਸਾ ਸਾਹਿਬ ਜਿੱਤਦੇ ਨੇ ਫਰੀਦਕੋਟ ਤੋਂ ਉਹ ਵੀ। ਪਰ ਇਹ ਹਾਲਾਤ ਕਿਉਂ ਬਣੇ ਕਿ ਅੱਜ ਵੋਟ ਜਿਹੜੀ ਹੈ 44,703 ਤੋਂ ਸਿੱਧਾ 19,620 ਤੇ ਆ ਗਈ? ਦੇਖੋ, ਦੋ ਚੀਜ਼ਾਂ ਹੁੰਦੀਆਂ। ਉਦੋਂ ਇੱਕ ਵੇਵ ਬਣੀ ਪੰਥਕ ਲਹਿਰ ਵਾਲੀ। ਹਾਲਾਂਕਿ ਇਸ ਪੰਥਕ ਲਹਿਰ ਨੇ ਸਭ ਤੋਂ ਵੱਡਾ ਨੁਕਸਾਨ ਵੀ ਅਕਾਲੀ ਦਲ ਦਾ ਹੀ ਕੀਤਾ। ਕਿਉਂ? ਜਿਹੜਾ ਇੱਕ ਉਹ ਪੰਥਕ ਵੋਟ ਜਿਹੜਾ ਬੇਅਦਬੀਆਂ ਕਰਕੇ, ਜਿਹੜੇ ਪਰਸਨਲੀ ਸੁਖਬੀਰ ਬਾਦਲ ਕਰਕੇ ਨਾਰਾਜ਼ ਸੀ, ਉਹ ਇਹਨਾਂ ਕੋਲ ਆਇਆ ਔਰ ਉਹ ਹੁਣ ਇੰਨਾ ਘੱਟ ਕਿਉਂ ਗਿਆ? ਉਹ ਗਿਆ ਕਿਹੜੇ ਪਾਸੇ? ਕੀ ਅਕਾਲੀ ਦਲ ਨੂੰ ਵਾਧੂ ਪੈ ਗਿਆ? ਕਿਉਂਕਿ 2024 ਦੇ ਵਿੱਚ 10,000 ਵੋਟ ਅਕਾਲੀ ਦਲ ਨੂੰ ਪਈ ਸੀ, ਜਿਹੜੀ ਹੁਣ 30,000 ਹੋ ਗਈ। ਕੀ ਉਹ 20,000 ਉੱਥੇ ਚਲਾ ਗਿਆ? ਥੋੜਾ ਬਹੁਤਾ ਸਰਕਾਰ ਵਾਲੇ ਪਾਸਾ ਚਲਾ ਗਿਆ? ਕਾਂਗਰਸ ਨੂੰ ਨਹੀਂ ਗਿਆ, ਕਿਉਂਕਿ ਕਾਂਗਰਸ ਦਾ ਵੋਟ ਡੇ ਬਾਈ ਡੇ ਤਿੰਨੋਂ ਇਲੈਕਸ਼ਨ 'ਚ ਡਾਊਨ ਹੋਇਆ। ਬੀਜੇਪੀ ਨੂੰ ਉਹਨੇ ਜਾਣਾ ਨਹੀਂ। ਸੋ ਕੁੱਲ ਮਿਲਾ ਕੇ ਮੈਂ ਮੰਨਣਾ ਕਿ ਉਹ ਵੋਟ ਸ਼ਿਫਟ ਹੋ ਗਿਆ ਵਾਪਸ ਅਕਾਲੀ ਦਲ ਨੂੰ, ਜਿਸ ਕਰਕੇ ਅਕਾਲੀ ਦਲ ਦਾ ਇੰਨਾ ਵੋਟ ਵਧਿਆ। ਇੱਕ ਦੂਜਾ, ਜਿਹੜਾ ਇੱਕ ਨਵੇਂ ਅਕਾਲੀ ਦਲ ਦਾ ਸਪੋਰਟ ਮਿਲਿਆ, ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦਾ ਜਿਹੜਾ ਇੱਕ ਸਪੋਰਟ ਵੀ ਉਹਨਾਂ ਨੂੰ ਮਿਲਿਆ, ਕਈ ਹੋਰ ਜਥੇਬੰਦੀਆਂ ਨੇ ਵੀ ਸਪੋਰਟ ਭਾਈ ਮਨਦੀਪ ਨੂੰ ਦਿੱਤਾ, ਬਾਵਜੂਦ ਉਸ ਦੇ ਨਤੀਜਾ ਉਸ ਹਿਸਾਬ ਦਾ ਨਾ ਹੋਣਾ, ਕਿਤੇ ਨਾ ਕਿਤੇ ਹੁਣ ਇਹ ਮੰਨਿਆ ਜਾ ਰਿਹਾ ਕਿ ਲੋਕ ਇਸ ਚੀਜ਼ ਨੂੰ ਮੰਨ ਗਏ ਨੇ ਕਿ ਉਸ ਪਾਰਟੀ ਨੂੰ ਮੌਕਾ ਦਿਓ ਜਿਹਦੇ ਕੋਲ ਲੈਜਿਸਲੇਟਿਵ ਅਸੈਂਬਲੀ ਦਾ ਐਕਸਪੀਰੀਅੰਸ ਹੈ, ਲੋਕ ਮੁੱਦੇ ਚੱਕਣੇ ਆਉਂਦੇ ਨੇ, ਪਿੱਛੇ ਲੀਡਰਸ਼ਿਪ ਹੈ, ਲੀਡਰਸ਼ਿਪ ਦੇ ਨਾਲ ਨਾਲ ਇੱਕ ਵਿਜ਼ਨ ਹੈ ਪੰਜਾਬ ਨੂੰ ਅੱਗੇ ਲੈ ਕੇ ਜਾਣ ਦਾ। ਬਹੁਤਾ ਜ਼ਿਆਦਾ ਮੈਨੂੰ ਲੱਗਦਾ ਇਸ ਮਸਲੇ ਤੇ ਗੱਲ ਨਾ ਕਰੀਏ, ਕਿਉਂਕਿ ਰੀਜ਼ਨ ਹੈ ਕਿ ਕਈ ਫਿਰ ਕਿੰਤੂ ਪਰੰਤੂ ਹੋ ਜਾਂਦੇ। ਪਰ ਵਾਰਿਸ ਪੰਜਾਬ ਦੇ ਦਾ ਪਰਫਾਰਮੈਂਸ ਡਾਊਨ ਕਿਉਂ ਰਿਹਾ, ਇਹਦੇ ਤੇ ਹੁਣ ਉਹਨਾਂ ਨੂੰ ਵਿਚਾਰ ਕਰਨਾ ਪਏਗਾ ਜਾਂ ਹੁਣ ਪੰਥਕ ਧਿਰਾਂ ਨੂੰ ਹੋਰ ਕੰਸੋਲੀਡੇਟ ਹੋਣਾ ਪਏਗਾ। ਖੈਰ, ਸੋ ਹੁਣ ਗੱਲ ਕਰਨੇ ਆ ਕਾਂਗਰਸ ਪਾਰਟੀ ਦੀ। ਜੋ ਨਤੀਜੇ ਆਏ ਨੇ, ਉਹ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ, ਸਭ ਤੋਂ ਜ਼ਿਆਦਾ ਆਤਮ ਮੰਥਨ ਲਈ ਕਾਂਗਰਸ ਪਾਰਟੀ ਲਈ ਜ਼ਰੂਰੀ ਨੇ, ਕਿਉਂਕਿ ਜੋ ਹਾਲਾਤ ਕਾਂਗਰਸ ਪਾਰਟੀ ਦੇ ਬਣੇ ਨੇ ਡੇ ਬਾਈ ਡੇ, ਜਿਹੜਾ 2022, 2024, 2025 ਦੇ ਵਿੱਚ ਗ੍ਰਾਫ ਲਗਾਤਾਰ ਡਿੱਗਿਆ ਹੈ। 22 ਦੇ ਵਿੱਚ 26,535 ਵੋਟਾਂ, 20 ਦੇ ਵਿੱਚ ਉਹ 24 ਦੇ ਵਿੱਚ ਆ ਕੇ 20,000 ਹੋ ਗਈਆਂ, ਔਰ ਹੁਣ ਰਹਿ ਗਈਆਂ 15,000, ਜ਼ਮਾਨਤ ਜ਼ਬਤ ਹੋ ਗਈ। ਇਹਦੇ ਪਿੱਛੇ ਦੀ ਵਜ੍ਹਾ ਕੀ ਹੈ? ਇੱਕ ਮੰਨਿਆ ਜਾ ਰਿਹਾ ਸੀ ਕਿ ਇੱਕ ਵੱਡਾ ਸਪੇਸ ਕਾਂਗਰਸ ਪਾਰਟੀ ਕੋਲ ਹੈ ਕਿ ਕਾਂਗਰਸ ਪਾਰਟੀ ਉਹ ਸਪੇਸ ਫਿਲ ਕਰ ਸਕਦੀ ਹੈ, ਕਿਉਂਕਿ ਸਰਕਾਰ ਦੀ ਨਾਰਾਜ਼ਗੀ ਬਹੁਤ ਹੈ ਲੋਕਾਂ 'ਚ। ਬਾਵਜੂਦ ਉਸ ਨਾਰਾਜ਼ਗੀ ਦੇ ਉਸ ਸਪੇਸ ਨੂੰ ਅਕਾਲੀ ਦਲ ਫਿਲ ਕਰ ਗਿਆ, ਪਰ ਕਾਂਗਰਸ ਉਸ ਨੂੰ ਫਿਲ ਨਹੀਂ ਕਰ ਪਾਈ। ਉਹਦਾ ਰੀਜ਼ਨ ਕੀ ਹੈ? ਪਹਿਲਾ ਰੀਜ਼ਨ ਕੈਂਡੀਡੇਟ। ਕੀ ਇਹ ਮੰਨਿਆ ਜਾਏ ਕੈਂਡੀਡੇਟ ਹਲਕਾ ਦੇਤਾ, ਉਹ ਵੀ ਉਦੋਂ ਜਦੋਂ ਇੱਕ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਉਹ ਦੂਜੀ ਪਾਰਟੀ ਤੋਂ ਤੋੜ ਕੇ ਕੈਂਡੀਡੇਟ ਲੈ ਕੇ ਆਏ ਸੋ that ਕਿ ਇੱਕ ਮਜ਼ਬੂਤ ਫਾਈਟ ਦੇ ਸਕਣ, ਪਰ ਬਾਵਜੂਦ ਉਸ ਦੇ ਕਾਂਗਰਸ ਪਾਰਟੀ ਨੇ ਓਨਾ ਮਜ਼ਬੂਤ ਕੈਂਡੀਡੇਟ ਨਹੀਂ ਦਿੱਤਾ। ਇੱਕ ਵੱਡਾ ਰੀਜ਼ਨ ਇਹ ਮੰਨਿਆ ਜਾ ਰਿਹਾ। ਦੂਜਾ ਵੱਡਾ ਰੀਜ਼ਨ, ਮੈਂ ਪਹਿਲਾਂ ਵੀ ਕਈ ਵਾਰੀ ਉਹਦੇ ਤੇ ਜ਼ਿਕਰ ਕੀਤਾ ਕਿ ਉਹ ਕਹਿੰਦੇ ਨੇ ਕਿ ਇੱਕ ਗਾਣਾ ਨਹੀਂ, ਉਹ ਕਲਾਕਾਰ ਸੀ ਨਿਭਾ ਗਿਆ ਕਲਾਕਾਰੀਆਂ ਜਾਂ ਵਿਖਾ ਗਿਆ ਕਲਾਕਾਰੀਆਂ, ਉਹ ਕਹਿੰਦੇ ਉਹ ਯਾਰ ਸੀ ਨਿਭਾ ਗਿਆ ਯਾਰੀਆਂ। ਇਹ ਯਾਰੀ ਨਿਭਾਈ ਕਿਹਨੇ? ਇਹ ਯਾਰੀ ਕੀ ਰਾਜਾ ਵੜਿੰਗ ਆਪਣੀ ਮੁੱਖ ਮੰਤਰੀ ਸਾਹਿਬ ਨਾਲ ਜਿਹੜੀ ਉਹਨਾਂ ਦੀ ਹੈ ਉਹ ਨਿਭਾ ਗਏ, ਜਿਸ ਕਰਕੇ ਉਹ ਬੱਸਾਂ ਦੀ ਬਾਡੀ ਬੂਡੀ ਵਾਲੀਆਂ ਫਾਈਲਾਂ ਨਹੀਂ ਖੁੱਲਦੀਆਂ। ਜੋ ਵਿਵਾਦਿਤ ਬਿਆਨ ਦਿੱਤੇ ਗਏ, ਉਹਨਾਂ ਵਿਵਾਦਿਤ ਬਿਆਨਾਂ ਨੇ ਕਾਂਗਰਸ ਪਾਰਟੀ ਦਾ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ। ਇੱਕ ਦੂਜਾ ਗੁੱਟਬਾਜ਼ੀ। ਵਿਵਾਦਿਤ ਬਿਆਨ ਕੀ, ਕਦੇ ਤੁਸੀਂ ਖਾਲਿਸਤਾਨ ਨੂੰ ਲੈ ਕੇ ਬਿਆਨ ਦਿੱਤਾ, ਕਦੇ ਤੁਸੀਂ ਜਨਗਣ ਮਨ ਸ਼ੁਰੂ ਕਰਤਾ, ਯਾਨੀ ਕਿ ਇੱਕ ਨੈਸ਼ਨਲਿਜ਼ਮ ਵਾਲੀ ਇਮੇਜ ਦੇਣ ਦੀ ਪੰਥਕ ਹਲਕੇ ਦੇ ਵਿੱਚ ਕੋਸ਼ਿਸ਼ ਕੀਤੀ। ਤੁਸੀਂ ਸਮਝੋ ਸਾਰੀਆਂ ਚੀਜ਼ਾਂ ਨੂੰ। ਇੱਕ ਪਾਸੇ ਕਹਿੰਦੇ ਹੋ ਇਹ ਪੰਥਕ ਹਲਕਾ ਜਿੱਥੇ ਸਾਰੇ ਸੈਂਟੀਮੈਂਟਸ ਨੂੰ ਬਹੁਤ ਸਾਂਭ ਕੇ ਰੱਖਣਾ ਪੈਂਦਾ, ਇੱਕ ਪਾਸੇ ਤੁਸੀਂ ਬਿਆਨ ਦੇ ਰਹੇ ਹੋ ਕਿ ਜੀ ਕੌਣ ਚਾਹੁੰਦਾ ਖਾਲਿਸਤਾਨ, ਕੋਈ ਨਹੀਂ ਚਾਹੁੰਦਾ ਖਾਲਿਸਤਾਨ। ਫਿਰ ਦੂਜਾ ਤੁਸੀਂ ਇੱਕ ਇੰਟਰਵਿਊ 'ਚ ਮੈਂ ਦੇਸ਼ ਭਗਤ ਹਾਂ, ਮੈਂ ਦੇਸ਼ ਭਗਤੀ ਚੰਗੀ ਤਰ੍ਹਾਂ ਜਾਣਦਾ, ਜਨ ਗਣ ਮਨ ਤੁਸੀਂ ਗਾਉਂਦੇ ਹੋ ਰਾਸ਼ਟਰਗਾਨ। ਸੋ ਉਹ ਇੱਕ ਨੈਸ਼ਨਲਿਜ਼ਮ ਵਾਲੀ ਇਮੇਜ ਦੇਣ ਦੀ ਕੋਸ਼ਿਸ਼ ਕੀਤੀ। ਉਹ ਕਿਉਂ? ਇਸ ਹਲਕੇ ਦੇ ਵਿੱਚ ਕੀ ਤੁਹਾਡੇ ਕੋਲ ਇੰਨੀ ਸਮਝ ਨਹੀਂ ਸੀ? ਤੁਹਾਡੇ ਕੋਲ ਕੋਈ ਐਦਾਂ ਦੀ ਟੀਮ ਨਹੀਂ ਹੈ ਜੋ ਤੁਹਾਨੂੰ ਇਹ ਗੱਲ ਦੱਸ ਸਕੇ? ਜਾਂ ਜਿਵੇਂ ਆਮ ਆਦਮੀ ਪਾਰਟੀ ਲਈ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦਿੱਲੀ ਦੀ ਟੀਮਾਂ ਤੋਂ ਚੱਲਦੀ, ਸ਼ਾਇਦ ਤੁਸੀਂ ਵੀ ਹੁਣ ਦਿੱਲੀ ਦੀ ਟੀਮਾਂ ਤੋਂ ਹੀ ਚੱਲਦੇ ਹੋ। ਇਹ ਇੱਕ ਵੱਡਾ ਜਿਹੜਾ ਨਾ ਸ਼ਾਇਦ ਸਮਝ ਨਹੀਂ ਪਾਏ, ਜਾਂ ਮੈਂ ਜਿਵੇਂ ਪਹਿਲੇ ਕਹੀ ਕਿ ਯਾਰੀਆਂ ਪੁਗਾਈਆਂ ਗਈਆਂ, ਫਿਰ ਤੁਸੀਂ ਇੱਕ ਸਟੇਟਮੈਂਟ ਦੇਤਾ ਸਵਰਗੀ ਬੂਟਾ ਸਿੰਘ ਜੀ ਬਾਰੇ। ਹੁਣ ਤੁਹਾਨੂੰ ਪਤਾ ਹੈ ਮਾਝੇ ਦੇ ਵਿੱਚ ਮਜ਼ਹਬੀ ਸਿੱਖ ਭਾਈਚਾਰਾ ਇੱਕ ਵੱਡੀ ਭੂਮਿਕਾ ਹਾਰ ਜਿੱਤ ਦੇ ਵਿੱਚ ਨਿਭਾਉਂਦਾ, ਬਾਵਜੂਦ ਉਸ ਦੇ ਤੁਸੀਂ ਉਹ ਸਟੇਟਮੈਂਟ ਦੇ ਗਏ। ਫਿਰ ਅਖੀਰਲੇ ਦਿਨ ਕੈਂਪੇਨ ਵਰਕ ਕਰਦੇ ਹੋਏ ਤੁਸੀਂ ਦੋ ਛੋਟੇ ਸਿੱਖ ਬੱਚਿਆਂ ਨਾਲ ਜੋ ਕੀਤਾ, ਉਹ ਮੈਂ ਨਹੀਂ, ਮਤਲਬ ਪੰਥਕ ਹਲਕਾ ਤੁਹਾਨੂੰ ਸਮਝ ਨਹੀਂ ਇੰਨੀ, ਔਰ ਇਹ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਔਰ ਉਹ ਚੀਜ਼ਾਂ ਜਿਸ ਤਰ੍ਹਾਂ ਨਾਲ ਹਾਈਲਾਈਟ ਹੋਈਆਂ, ਕੀਤੀਆਂ ਗਈਆਂ ਜਾਂ ਕਰਾਈਆਂ ਗਈਆਂ, ਉਹਨੇ ਇੱਕ ਵੱਡਾ ਨੁਕਸਾਨ ਕੀਤਾ। ਔਰ ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਭਾਈਚਾਰੇ ਲਈ ਇੱਦਾਂ ਦਾ ਬਿਆਨ ਦਿੱਤਾ ਜਾਏ ਔਰ ਫਿਰ ਜਦੋਂ ਸਰਕਾਰ ਮੌਜੂਦਾ ਉਹਦੇ ਤੇ ਕਾਰਵਾਈ ਕਰਦੇ, ਤੇ ਸਿੱਧੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਇੱਕ ਸੈਂਟੀਮੈਂਟ ਹੁੰਦੇ ਹੈ ਕਿ ਉਹ ਭਾਈਚਾਰੇ ਦੇ ਲੋਕ ਕਹਿੰਦੇ ਆ ਬਈ ਅਗਲੇ ਬੰਦੇ ਨੇ ਸਾਡੇ ਬੰਦੇ ਬਾਰੇ ਗਲਤ ਬੋਲਿਆ ਸੀ, ਸਰਕਾਰ ਨੇ ਵਧੀਆ ਕਾਰਵਾਈ ਕਰਤੀ, ਫਿਰ ਵੋਟ ਸਰਕਾਰ ਨੂੰ ਚਲੀ ਜਾਂਦੀ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਯਾਰੀ ਨਿਭਾਈ ਗਈ, ਯਾਨੀ ਕਿ ਹੁਣ ਕਾਂਗਰਸ ਪਾਰਟੀ ਨੂੰ ਆਪਣੀ ਕਮਾਨ ਬਾਰੇ, ਪੰਜਾਬ ਦੇ ਕਪਤਾਨ ਬਾਰੇ ਸੋਚਣਾ ਪਏਗਾ। ਦੂਜਾ ਜਿਹੜੀ ਗੁੱਟਬਾਜ਼ੀ ਹੈ, ਇਸ ਪੂਰੇ ਕੈਂਪੇਨ 'ਚ ਕਈ ਲੀਡਰ ਉਹ ਨੇ ਜਿਹੜੇ ਆਸ਼ੂ ਦੇ ਕੈਂਪੇਨ ਵੇਲੇ ਨਜ਼ਰ ਆਏ ਸੀ, ਇੱਥੇ ਬਹੁਤਾ ਜ਼ਿਆਦਾ ਨਜ਼ਰ ਨਹੀਂ ਆਏ। ਉਹ ਗਰੁੱਪ ਵੱਖਰਾ ਸੀ ਕਿ ਇਹ ਗਰੁੱਪ ਵੱਖਰਾ ਹੈ? ਯਾਨੀ ਕਿ ਕਹਿੰਦੇ ਪੰਜਾਬ 'ਚ ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੈ। ਸੋ ਕੀ ਉਹ ਹਾਲਾਤ ਇੱਥੇ ਬਣਦੇ ਨਜ਼ਰ ਆਏ? ਹਾਲਾਂਕਿ ਕਾਂਗਰਸ ਨੂੰ ਤੇ ਹੁਣ ਬਿਹਾਰ ਦੇ ਨਤੀਜੇ ਨਾਲ ਆਏ ਨੇ। ਬਿਹਾਰ ਦੇ ਨਤੀਜਿਆਂ ਤੋਂ ਬਾਅਦ ਓਵਰਆਲ ਹੀ ਸੋਚਣਾ ਪਏਗਾ, ਪੂਰੀ ਓਵਰਆਲਿੰਗ ਕਰਨੀ ਪਏਗੀ ਕਾਂਗਰਸ ਪਾਰਟੀ ਦੀ, ਜਿਹਦੇ 'ਚ ਪੰਜਾਬ ਹੁਣ ਮੇਜਰ ਰੋਲ ਹੈ। ਪੰਜਾਬ 'ਚ ਕਿੰਨੀ ਰੀਸਟਰਕਚਰਿੰਗ ਤੁਸੀਂ ਕਰ ਪਾਉਂਦੇ ਹੋ, ਕਿੰਨਾ ਰੀਵੈਂਪ ਕਰ ਪਾਉਂਦੇ ਹੋ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਪਰ ਨੋ ਡਾਊਟ ਮੌਕਾ ਚੰਗਾ ਸੀ ਕਾਂਗਰਸ ਪਾਰਟੀ ਕੋਲ, ਪਰ ਉਸ ਮੌਕੇ ਨੂੰ ਕੈਸ਼ ਨਹੀਂ ਕਰ ਪਾਏ, ਜਾਂ ਕਹਿ ਲਓ ਕਿ ਕੈਸ਼ ਤੇ ਕਿਤੇ ਹੋਰ ਹੋ ਗਿਆ ਜਾਂ ਕੁਝ ਹੋਰ ਹੋ ਗਿਆ। ਮੈਂ ਹੁਣ ਉਹਦੇ ਤੇ ਜ਼ਿਆਦਾ ਜਾਊਂਗਾ ਨਹੀਂ, ਗੱਲਾਂ ਬਹੁਤ ਆ ਰਹੀਆਂ ਨਿਕਲ ਕੇ ਬਾਹਰ। ਪਰ ਕੁੱਲ ਮਿਲਾ ਕੇ ਚੇਂਜ ਦੀ ਲੋੜ ਹੈ ਹੁਣ, ਚਾਹੇ ਉਹ ਸੋਚ ਦਾ ਹੋਵੇ, ਚਾਹੇ ਉਹ ਲੀਡਰਸ਼ਿਪ ਦਾ ਹੋਵੇ, ਚਾਹੇ ਉਹ ਰਣਨੀਤੀ ਦਾ ਹੋਵੇ, ਉਹ ਕਰਨਾ ਪਏਗਾ। ਇੱਕ ਹੋਰ ਨੈਸ਼ਨਲ ਪਾਰਟੀ ਜਿਹੜੀ ਕਿ ਜ਼ਮਾਨਤ ਜ਼ਬਤ ਕਰਾ ਗਈ ਇਸ ਚੋਣ ਦੇ ਵਿੱਚ, ਉਹ ਹੈ ਭਾਰਤੀ ਜਨਤਾ ਪਾਰਟੀ। ਲੀਡਰਲੈਸ ਪਾਰਟੀ ਪੰਜਾਬ 'ਚ। ਜਿਹੜੇ ਲੀਡਰ ਐਕਸਪੋਰਟ ਕੀਤੇ ਗਏ ਦੂਜੀਆਂ ਪਾਰਟੀਆਂ ਤੋਂ, ਯਾਨੀ ਕਿ ਉਹਨਾਂ ਨੇ ਇੰਪੋਰਟ ਕੀਤੇ, ਉਹਨਾਂ ਕਰਕੇ ਜੋ ਨੁਕਸਾਨ ਇਸ ਪਾਰਟੀ ਨੂੰ ਹੋ ਰਿਹਾ, ਉਹ ਕਿਸੇ ਤੋਂ ਲੁਕਿਆ ਨਹੀਂ। ਸਵਾਲ ਵੱਡਾ ਹੈ ਕਿ ਪੰਥਕ ਹਲਕਾ ਹੈ, ਚਲੋ ਇਹ ਮੰਨਿਆ ਜਾ ਰਿਹਾ ਸੀ ਕਿ ਬੀਜੇਪੀ ਨੂੰ ਉਨੀ ਵੋਟ ਪੈਣੀ ਨਹੀਂ, ਇਹ ਪਹਿਲੇ ਦਿਨ ਤੋਂ ਪਤਾ ਸੀ ਕਿ ਪੰਜਵੇਂ ਨੰਬਰ ਤੇ ਆਣਾ, ਪਰ ਉਸ ਮੌਕੇ ਤੇ ਕਈ ਸਰਕਮਸਟੈਂਸਸ ਇਦਾਂ ਦੇ ਤੁਸੀਂ ਬਣਾਤੇ ਕਿ ਪੀਯੂ ਵਾਲਾ ਮਸਲਾ ਛੇੜ ਲਿਆ, ਕਿ ਉਹ ਵੋਟ ਕਿਤੇ ਹੋਰ ਸ਼ਿਫਟ ਕਰਾਉਣ ਦੀ ਕੋਸ਼ਿਸ਼ ਸੀ ਇੱਕ। ਦੂਜਾ, ਮੈਂ ਇੱਕ ਚੀਜ਼ ਹੋਰ ਇੱਥੇ ਸਮਝਣੀ ਚਾਹ ਰਿਹਾ ਕਿ ਕੀ ਪੰਜਾਬ ਦੀ ਸੋਚ, ਭਾਰਤੀ ਜਨਤਾ ਪਾਰਟੀ ਉਸ ਸੋਚ ਤੇ ਨਹੀਂ ਚੱਲ ਪਾ ਰਹੀ ਹੈ? ਪੰਥਕ ਹਲਕਾ ਹੋਵੇ ਤੇ ਪੰਥਕ ਲੀਡਰ ਕਿੰਨੇ ਇੱਥੇ ਪ੍ਰਚਾਰ ਕਰਦੇ ਨਜ਼ਰ ਆਏ? ਕਈ ਸਿੱਖ ਚਿਹਰੇ ਭਾਰਤੀ ਜਨਤਾ ਪਾਰਟੀ ਨੇ ਆਪਣੀ ਪਾਰਟੀ 'ਚ ਸ਼ਾਮਲ ਕਰਾਏ ਨੇ। ਮੈਂ ਇੱਕ ਚੀਜ਼ ਹੋਰ ਇੱਥੇ ਕਹਿਣੀ ਚਾਹੂੰਗਾ, ਲੀਡਰ ਸ਼ਾਮਿਲ ਕਰਾਉਣ ਨਾਲ ਵੋਟ ਨਹੀਂ ਆ ਜਾਂਦਾ। ਇਹ ਸ਼ਾਇਦ ਇਹ ਗੱਲ ਉੱਤੇ ਬੈਠੇ ਲੋਕ ਸਮਝ ਨਹੀਂ ਪਾ ਰਹੇ। ਤੁਸੀਂ ਸਿੱਖ ਚਿਹਰੇ ਲਿਆ ਕੇ ਕੀ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਸਿੱਖਾਂ ਦੇ ਨਾਲ ਆ, ਪਰ ਵੋਟ ਤੁਹਾਡੇ ਨਾਲ ਨਹੀਂ ਜੁੜ ਰਿਹਾ? ਖੇਤੀ ਕੇ ਕਾਨੂੰਨਾਂ ਤੋਂ ਬਾਅਦ, ਉਸ ਤੋਂ ਬਾਅਦ ਵੀ ਕਈ ਹੋਰ ਮਸਲੇ ਇੱਦਾਂ ਦੇ ਹੋਏ ਕਿ ਪੰਜਾਬ ਦਾ ਵੋਟਰ, ਖਾਸ ਤੌਰ ਤੇ ਪਿੰਡਾਂ ਦਾ ਵੋਟਰ, ਭਾਰਤੀ ਜਨਤਾ ਪਾਰਟੀ ਦੇ ਨਾਲ ਨਹੀਂ ਹੈ ਔਰ ਉਹ ਸਾਬਤ ਵੀ ਹੋ ਰਿਹਾ। ਲੋਕ ਸਭਾ ਦੇ ਮੁਕਾਬਲੇ ਵੋਟ ਡਾਊਨ ਗਿਆ। ਕੀ ਲੀਡਰਲੈਸ ਹੈ? ਕੀ ਵਿਜ਼ਨਲੈਸ ਵਾਲਾ ਮਸਲਾ ਹੈ? ਕੀ ਥਾਟ ਆਫ ਪੰਜਾਬ ਨਹੀਂ ਹੈਗੀ? ਔਰ ਸਭ ਤੋਂ ਵੱਡਾ ਗੱਲ ਜਿਹੜੀ ਵੋਟ ਸ਼ੇਅਰ ਡਾਊਨ ਗਈ ਹੈ, ਇੱਕ ਤੁਹਾਡੀ ਕਮਾਨ ਜਿਹੜੀ ਇੱਕ ਤੇ ਨਾ ਹੁਣ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਸ਼ਾਇਦ ਕਾਂਗਰਸ 'ਚ ਇੰਨੀ ਗੁੱਟਬਾਜ਼ੀ ਨਹੀਂ ਹੈ ਜਿੰਨੀ ਡਿਸਿਪਲਿਨ ਪਾਰਟੀ 'ਚ ਹੈ। ਇੱਕ ਪ੍ਰਧਾਨ ਨੇ, ਇੱਕ ਕਾਰਜਕਾਰੀ ਪ੍ਰਧਾਨ ਨੇ, ਇੱਕ ਉਹਨਾਂ ਦੀ ਟੀਮ ਹੈ, ਇੱਕ ਇਹਨਾਂ ਦੀ ਟੀਮ ਹੈ, ਇੱਕ ਤੀਜੀ ਟੀਮ ਹੈ ਜਿਹੜੀ ਕਾਰਜਕਾਰੀ ਪ੍ਰਧਾਨ ਨਹੀਂ ਲੱਗੇ, ਇੱਕ ਉਹ ਟੀਮ ਹੈ ਜਿਹੜੀ ਨਵੀਂ ਆਉਣਾ ਚਾਹੁੰਦੀ ਹੈ। ਸੋ ਤਿੰਨ ਚਾਰ ਧੜੇ ਇੱਥੇ ਵੀ ਹੈਗੇ ਆ, ਪਰ ਕੀ ਹੈ ਕਿ ਡਿਸਿਪਲਿਨ ਪਾਰਟੀ ਹੈ, ਤੁਸੀਂ ਬਹੁਤਾ ਜ਼ਿਆਦਾ ਆਪਣੀ ਨਹੀਂ ਚਲਾ ਸਕਦੇ, ਕਿਉਂਕਿ ਜੋ ਉੱਪਰੋਂ ਆਣਾ ਤੁਸੀਂ ਕਰਨਾ ਉਹੀ ਹੈ ਜੋ ਸੰਗਠਨ ਨੇ ਕਹਿ ਦਿੱਤਾ। ਇਹ ਸੰਗਠਨ ਬੇਸ ਪਾਰਟੀ ਹੈ, ਪਰ ਕੀ ਇਹ ਸੰਗਠਨ ਨਹੀਂ ਬਣਾ ਪਾਏ ਇੱਕ? ਸੋ ਇਹ ਬਹੁਤ ਸਾਰੇ ਮਸਲੇ ਨੇ। ਹੁਣ ਮੈਂ ਅਖੀਰ 'ਚ ਆਉਂਗਾ 2027 ਦਾ ਸੈਮੀਫਾਈਨਲ ਇਹਨੂੰ ਕਿਹਾ ਜਾ ਰਿਹਾ ਸੀ ਜ਼ਿਮਨੀ ਚੋਣ ਨੂੰ, ਉਹਦੇ ਲਈ ਪਹਿਲਾ ਹੁਣ ਵੱਡਾ ਮਸਲਾ ਆਮ ਆਦਮੀ ਪਾਰਟੀ ਤੇ ਆ ਜਾਂਦਾ। 2027 ਲਈ ਆਮ ਆਦਮੀ ਪਾਰਟੀ ਬਹੁਤ ਸਾਰੇ ਫੇਸਿਸ ਇਸ ਇਲੈਕਸ਼ਨ ਦੇ ਨਤੀਜੇ ਤੋਂ ਬਾਅਦ ਸਮਝ ਆ ਗਿਆ ਕਿ ਚੇਂਜ ਕਰੇਗੀ, ਕਰਨੇ ਚਾਹੀਦੇ ਵੀ ਨੇ, ਪਰ ਕੀ ਉਹਦੇ ਨਾਲ ਸਰਕਾਰ ਦੀ ਇਮੇਜ ਕਲੀਨ ਕਰ ਪਾਏਗੀ ਜੋ ਕਰਪਸ਼ਨ ਵਾਲਾ ਮਸਲਾ ਲੱਗਿਆ? ਔਰ ਮੈਂ ਹੈਰਾਨ ਆ, ਇਸ ਪੂਰੇ ਜ਼ਿਮਨੀ ਚੋਣ 'ਚ ਕਿਸੇ ਵੀ ਪਾਰਟੀ ਨੇ, ਬੀਜੇਪੀ ਦੇ ਜਾਖੜ ਸਾਹਿਬ ਜ਼ਰੂਰ ਇੱਕ ਦਿਨ ਉੱਥੇ ਜਾ ਕੇ ਬੋਲੇ, ਪਰ ਨਾ ਕਾਂਗਰਸ ਨੇ ਨਾ ਅਕਾਲੀ ਦਲ ਨੇ ਇਸ ਮਸਲੇ ਨੂੰ ਨਹੀਂ ਚੱਕਿਆ। ਕਿਉਂ? I don't know. ਕਿ ਜੋ ਕਰਪਸ਼ਨ ਵਾਲਾ ਮਸਲਾ ਇੱਕ ਅਫਸਰ ਦੀ ਗ੍ਰਿਫਤਾਰੀ ਤੋਂ ਬਾਅਦ ਆਇਆ, ਉਹ ਉੱਥੇ ਚੱਕਿਆ ਹੀ ਨਹੀਂ ਗਿਆ। ਦੂਜਾ ਜਿਹੜਾ ਇੱਕ ਵੱਡਾ ਮਸਲਾ ਹੈ ਕਿ ਸਰਕਾਰ ਦੇ ਨਾਲ ਜਿਹੜੀ ਨਾਰਾਜ਼ਗੀ ਦਿੱਲੀ ਨੂੰ ਲੈ ਕੇ ਹੈ ਕਿ ਦਿੱਲੀ ਉਹ ਸਰਕਾਰ ਚੱਲਦੀ ਹੈ, ਔਰ ਮਾਝੇ ਦੇ ਲੋਕਾਂ ਨੇ, ਮਾਝੇ ਦੇ ਲੋਕ ਤੇ ਵੈਸੇ ਹੀ ਕਿਹਾ ਜਾਂਦਾ ਕਿ ਇਸ ਚੀਜ਼ ਨੂੰ ਬੜਾ ਲਾਈਕ ਨਹੀਂ ਕਰਦੇ, ਡਿਸਲਾਈਕ ਕਰਦੇ, ਪਰ ਬਾਵਜੂਦ ਉਸਦੇ ਹੁਣ ਵੇਖਣਾ ਹੋਏਗਾ ਕਿ ਮਾਝੇ, ਦੁਆਬੇ ਜਾਂ ਮਾਲਵੇ 'ਚ ਵੀ 2027 ਚ ਆਮ ਆਦਮੀ ਪਾਰਟੀ ਦਿੱਲੀ ਲੀਡਰਸ਼ਿਪ ਦੇ ਨਾਲ ਅੱਗੇ ਵੱਧਦੀ ਹੈ ਜਾਂ ਥੋੜ੍ਹਾ ਜਿਹਾ ਸਾਈਡਲਾਈਨ ਕਰਕੇ ਪੰਜਾਬ 'ਚ ਚਲਿਆ ਜਾਏਗਾ, ਇਹ ਸਮੀਕਰਨ ਤੈਅ ਕਰਨਗੇ। ਪਰ ਅਕਾਲੀ ਦਲ ਨੇ ਜੋ ਇੱਕ ਕਮਬੈਕ ਕੀਤਾ, ਉਹਦੇ ਨਾਲ ਇੱਕ ਵੱਡਾ ਸਵਾਲ ਹੈ ਕਿ ਅਕਾਲੀ ਦਲ ਅਲਾਇੰਸ ਦੇ ਵਿੱਚ ਜਾਏਗਾ। ਦੇਖੋ, ਇੱਕ ਚੀਜ਼ ਤੁਸੀਂ ਸਮਝੋ, ਮੈਨੂੰ ਨਿੱਜੀ ਤੌਰ ਤੇ ਲੱਗਦਾ ਹੈ ਕਿ ਅਕਾਲੀ ਦਲ ਬੀਜੇਪੀ ਨੂੰ ਅਲਾਇੰਸ ਕਰਨਾ ਪੈਣਾ। ਇੱਕ ਨਵੇਂ ਅਕਾਲੀ ਦਲ ਨੂੰ ਖੜ੍ਹਾ ਕਰਕੇ ਵੇਖ ਲਿਆ, ਜੋ ਸਿਚੁਏਸ਼ਨ ਬਣੀ ਹੈ ਬਹੁਤ ਹੀ ਜ਼ਿਆਦਾ ਹਾਈਪ ਨਹੀਂ ਮਿਲ ਪਾ ਰਹੀ, ਔਰ ਐਸੇ ਕਰਕੇ ਸ਼ਾਇਦ ਇੱਕ ਕਮਬੈਕ ਕਹਿ ਲਓ ਜਾਂ ਆਪਣਾ ਕਹਿੰਦੇ ਕਿ ਆਪਣਾ ਜ਼ੋਰ ਸੁਖਬੀਰ ਸਿੰਘ ਬਾਦਲ ਨੇ ਦਿਖਾਤਾ। ਦੋ ਚੀਜ਼ਾਂ ਇਹਦੇ ਵਿੱਚ ਸਮਝੋ, ਜਿਹੜੀ ਚਾਰ ਬਾਈ ਇਲੈਕਸ਼ਨ ਪਿੱਛੇ ਹੋਈਆਂ, ਜਿਹੜੇ ਚਾਰ ਬਾਈ ਇਲੈਕਸ਼ਨ ਪਿੱਛੇ ਹੋਈਆਂ ਸੀ, ਉਹਦੇ ਵਿੱਚ ਚਾਹੇ ਉਹ ਬਰਨਾਲੇ ਸੀ, ਚਾਹੇ ਉਹ ਗਿੱਦੜਬਾਹੇ ਸੀ, ਚਾਹੇ ਉਹ ਚੱਬੇਵਾਲ ਸੀ, ਚਾਹੇ ਉਹ ਡੇਰਾ ਬਾਬਾ ਨਾਨਕ ਸੀ, ਉਹਨਾਂ ਚਾਰੇ ਇਲੈਕਸ਼ਨਾਂ 'ਚ ਅਕਾਲੀ ਦਲ ਨਹੀਂ ਲੜਿਆ। ਪਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਚਾਰੇ ਹੀ ਇਲੈਕਸ਼ਨ ਦੇ ਵਿੱਚ ਸਿੱਖ ਚਿਹਰੇ ਉਤਾਰੇ, ਔਰ ਉਹ ਉਤਾਰੇ ਜਿਹੜੇ ਕਿ ਅਕਾਲੀ ਦਲ ਤੋਂ ਗਏ ਸੀ। ਮਨਪ੍ਰੀਤ ਬਾਦਲ ਗਿੱਦੜਬਾਹਾ ਲੜੇ, ਬਰਨਾਲਾ ਕੇਵਲ ਢਿੱਲੋਂ ਜਿਹੜੇ ਕਾਂਗਰਸ ਤੋਂ ਗਏ, ਇੱਕ ਬਸ ਉਹ ਕੇਸ ਸਿੱਖ ਚਿਹਰਾ ਉਹ ਉਤਾਰਿਆ, ਜਿਹੜੇ ਠੰਡਲ ਸਾਹਿਬ ਚੱਬੇਵਾਲ ਤੋਂ ਲੜੇ ਤੇ ਰਵੀ ਕਰਨ ਕਾਹਲੋਂ ਜਿਹੜੇ ਡੇਰਾ ਬਾਬਾ ਨਾਨਕ ਤੋਂ ਲੜੇ। ਯਾਨੀ ਕਿ ਅਕਾਲੀ ਦਲ ਉਹਨਾਂ ਚਾਰ ਬਾਈ ਇਲੈਕਸ਼ਨਾਂ 'ਚ ਬੈਕ ਸਟੈਪ ਹੋਇਆ ਕਿ ਬਈ ਤੁਸੀਂ ਲੜ ਕੇ ਦੇਖ ਲਓ, ਨਹੀਂ ਬਣੀ ਗੱਲ, ਜ਼ਮਾਨਤਾਂ ਜ਼ਬਤ ਹੋਈਆਂ, ਸਾਰਿਆਂ ਦੇ ਸਾਹਮਣੇ ਹੈ। ਹੁਣ ਬੀਜੇਪੀ ਨੇ ਇਲੈਕਸ਼ਨ ਲੜਿਆ ਜ਼ਰੂਰ, ਪਰ ਕੀ ਉਸ ਹਿਸਾਬ ਨਾਲ ਲੜਿਆ ਜੋ ਵੋਟ ਪਈ ਹੈ, ਤੇ ਅਕਾਲੀ ਦਲ ਨੇ ਆਪਣੀ ਪਰਫਾਰਮੈਂਸ ਦਿਖਾਤੀ। ਮੈਨੂੰ ਲੱਗਦਾ ਕਿ ਜੇ ਹੁਣ ਅਲਾਇੰਸ ਹੁੰਦਾ ਤੇ ਨੈਗੋਸ਼ੀਏਸ਼ਨ ਦੇ ਵਿੱਚ ਅਕਾਲੀ ਦਲ ਦਾ ਅਪਰ ਹੈਂਡ ਹੋਏਗਾ, ਜੇ ਹੁੰਦਾ, ਔਰ ਜੇ ਨਹੀਂ ਹੁੰਦਾ ਤੇ ਹਾਲਾਤ ਤੁਹਾਡੇ ਸਾਹਮਣੇ ਹੀ ਹੈ ਕਿ ਨਤੀਜੇ ਕੀ ਕੁਝ ਰਹਿਣਗੇ। ਫਿਰ ਹੁਣ ਗੱਲ ਆਉਂਦੀ ਹੈ ਵਾਰਿਸ ਪੰਜਾਬ ਦੇ, ਯਾਨੀ ਕਿ ਪੰਥਕ ਲਹਿਰ ਦੀ। ਹੁਣ ਇਹ 27 ਚ ਕਿੰਨੀ ਕੁ ਤੇਜ਼ ਹੁੰਦੀ ਹੈ ਜਾਂ ਹੁਣ ਡਿਕਲਾਈਨ ਵੱਲ ਜਾਏਗੀ? ਮੈਨੂੰ ਲੱਗਦਾ ਕਿ ਕੁਝ ਲੀਡਰਸ਼ਿਪ ਜਿਹੜੀ ਜੇ ਉਦੋਂ ਤੱਕ ਨਹੀਂ ਹੁੰਦੀ, ਔਰ ਇਹ ਬਹੁਤ ਹੱਦ ਤੱਕ ਸੈਂਟਰ ਤੇ ਡਿਪੈਂਡ ਕਰਦਾ ਹੈ ਕਿ ਭਾਈ ਅੰਮ੍ਰਿਤਪਾਲ ਬਾਹਰ ਆਉਣਗੇ, ਉਦੋਂ ਦੀ ਵੇ ਬਣਾਈ ਜਾਏਗੀ, ਜੋ 24 ਚ ਸੀ ਉਸ ਤਰ੍ਹਾਂ ਦੀ 27 ਚ ਕਿਹਨੂੰ ਬੈਨੀਫਿਟ ਦੇਣ ਲਈ ਕੀ ਹੋਏਗਾ, ਇਹ ਸਾਰਾ ਕੁਝ ਸੈਂਟਰਾਂ ਤੇ ਜਾਂ ਏਜੰਸੀਆਂ ਤੇ ਡਿਪੈਂਡ ਕਰਦਾ ਕਿ ਕੀ ਹੋਏਗਾ। ਹਾਂ, ਅਖੀਰ 'ਚ ਮੈਂ ਕਹੂੰਗਾ ਕਾਂਗਰਸ ਪਾਰਟੀ ਤੈਅ ਕਰੇ ਅੱਗੇ ਕਰਨਾ ਕੀ ਹੈ, ਕੀ ਨਹੀਂ ਕਰਨਾ, ਰੀਵੈਂਪ ਕਿੰਨਾ ਕਰਨਾ ਹੈ, 27 'ਚ ਤਿਆਰੀ ਕੀ ਕਰਨੀ ਹੈ, ਚਿਹਰਾ ਕੌਣ ਹੋਏਗਾ ਪ੍ਰਧਾਨ ਜਿਹੜਾ ਹੁਣ ਡੈਮੇਜ ਕੰਟਰੋਲ ਲਈ ਜਿਵੇਂ ਆਮ ਆਦਮੀ ਪਾਰਟੀ ਨੇ ਇੱਕ ਹਿੰਦੂ ਚਿਹਰੇ ਨੂੰ ਪ੍ਰਧਾਨ ਲਾਇਆ, ਕਿ ਤੁਸੀਂ ਕਿਸੇ ਐਸਸੀ ਭਾਈਚਾਰੇ ਤੋਂ ਲਾਉਂਦੇ ਹੋ, ਜੋ ਇਹ ਬਿਆਨਬਾਜ਼ੀਆਂ ਕਰਕੇ ਡੈਮੇਜ ਹੋਇਆ। ਇਹਦੇ ਤੇ ਵੀ ਮੇਰੇ ਕੋਲ ਜੋ ਸੋਰਸਸ ਜਾਣਕਾਰੀ ਦੇ ਰਹੇ ਕਿ ਉੱਪਰ ਗੱਲ ਚੱਲ ਰਹੀ ਹੈ, ਪਰ ਕੀ ਉਹਦਾ ਨੁਕਸਾਨ ਨਹੀਂ ਹੋ ਜਾਏਗਾ ਪੰਜਾਬ 'ਚ? ਇਹ ਸਾਰੀਆਂ ਚੀਜ਼ਾਂ ਤੇ ਕਾਂਗਰਸ ਪਾਰਟੀ ਵਿਚਾਰ ਕਰ ਰਹੀ ਹੈ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਲਈ ਔਖਾ ਜ਼ਰੂਰ ਹੈ, ਪਰ ਜੇ ਆਮ ਆਦਮੀ ਪਾਰਟੀ ਨੂੰ ਆਪੋਜੀਸ਼ਨ ਮਜ਼ਬੂਤ ਨਾ ਮਿਲਿਆ ਤੇ ਰਿਪੀਟੇਸ਼ਨ ਵਾਲੇ ਚਾਂਸ ਹੋ ਸਕਦੇ ਨੇ। ਹੁਣ ਆਪੋਜੀਸ਼ਨ ਕਿੰਨਾ ਮਜ਼ਬੂਤ ਹੋਏਗਾ? ਜੇ ਅਕਾਲੀ ਦਲ ਔਰ ਬੀਜੇਪੀ ਦਾ ਅਲਾਇੰਸ ਹੁੰਦਾ ਔਰ ਜੇ ਉਹ ਮਜ਼ਬੂਤ ਟੱਕਰ ਉਦੋਂ ਹੀ ਮਿਲ ਸਕਦੀ ਹੈ। ਕਾਂਗਰਸ ਨੂੰ ਬਹੁਤਾ ਅਜੇ ਸੋਚਣਾ ਪਏਗਾ, ਕਿਉਂਕਿ ਲੱਗਦਾ ਕਿ ਕਾਂਗਰਸ ਦੀ ਸਿਚੁਏਸ਼ਨ ਅਜੇ ਚੰਗੀ ਬਣਦੀ 2027 ਦੇ ਲਈ ਵੀ ਨਜ਼ਰ ਨਹੀਂ ਆ ਰਹੀ। ਅੱਜ ਦੇ ਇਸ ਨਤੀਜਿਆਂ ਤੋਂ ਬਾਅਦ ਪੰਥਕ ਧਿਰਾਂ ਦਾ ਫੈਕਟਰ ਕੀ ਵੋਟ ਕੱਟਣ ਦੇ ਵਿੱਚ ਕਾਮਯਾਬ ਹੋਏਗਾ? ਜੇ ਕੱਟੇਗਾ ਤੇ ਕਿਹਦੇ ਕੱਟੇਗਾ? ਔਰ ਕੀ ਜੇ ਪੰਥਕ ਲੀਡਰਸ਼ਿਪ ਚੰਗੀ ਸਾਹਮਣੇ ਆਂਦੀ ਹੈ ਤਾਂ ਉਸ ਵਕਤ ਸਮੀਕਰਨ ਕੀ ਹੋਣਗੇ? ਸੋ ਕੁੱਲ ਮਿਲਾ ਕੇ ਸੈਮੀਫਾਈਨਲ ਜ਼ਰੂਰ ਇਹਨੂੰ ਕਿਹਾ ਜਾ ਰਿਹਾ ਸੀ, ਪਰ ਸੈਮੀਫਾਈਨਲ ਦੇ ਵਿੱਚ ਫਿਲਹਾਲ ਆਮ ਆਦਮੀ ਪਾਰਟੀ ਜਿੱਤ ਗਈ ਹੈ, ਪਰ ਇੱਕ ਮਜ਼ਬੂਤ ਉਮੀਦਵਾਰ ਦੇ ਤੌਰ ਤੇ, ਇੱਕ ਮਜ਼ਬੂਤ ਕੰਟੈਂਡਰ ਦੇ ਤੌਰ ਤੇ ਅਕਾਲੀ ਦਲ ਨੇ ਵਾਪਸੀ ਕੀਤੀ ਹੈ। ਕਾਂਗਰਸ ਔਰ ਬੀਜੇਪੀ ਜ਼ਮਾਨਤਾਂ ਜ਼ਬਤ ਤੇ ਰਹੇ ਨੇ। ਜੇ ਵਿਚਾਰ ਕਰਨਗੇ, ਸੁਧਾਰ ਕਰਨਗੇ ਤੇ ਅੱਗੇ ਕੁਝ ਹੋਏਗਾ, ਨਹੀਂ ਤੇ ਲੱਗਦਾ ਹੈ ਕਿ ਮੁਕਾਬਲਾ ਸਰਕਾਰ, ਪੰਥਕ ਧਿਰਾਂ, ਆਮ ਆਦਮੀ ਪਾਰਟੀ, ਅਕਾਲੀ ਦਲ, ਹੁਣ ਉਹ ਕਿਹੜਾ ਹੈ, ਸ਼ਾਇਦ ਉਹਨਾਂ ਦੇ ਵਿੱਚ ਨਾ ਰਹਿ ਜੇ 2027 ਦੇ ਵਿੱਚ। ਸੋ ਇਹ ਅੱਜ ਦੀ ਚਰਚਾ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਕੋਈ ਗੱਲ ਹੈ, ਬਿਲਕੁਲ ਕਮੈਂਟਾਂ 'ਚ ਸਾਂਝੀ ਕਰੋ, ਆਪਣੀ ਰਾਏ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਕਿਉਂਕਿ ਰੋਜ਼ਾਨਾ ਤੁਹਾਡੇ ਨਾਲ ਹੁਣ ਗੱਲਾਂ ਬਾਤਾਂ ਇਸ ਪਲੇਟਫਾਰਮ ਤੇ ਹੁੰਦੀਆਂ ਰਹਿਣਗੀਆਂ। ਫਿਲਹਾਲ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।